Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਇਸ ਵੇਲੇ Punjab ਅੱਧੇ ਤੋਂ ਜ਼ਿਆਦਾ ਹੜ੍ਹਾਂ ਦੀ ਚਪੇਟ 'ਚ ਆ ਚੁੱਕਿਆ ਤੇ ਸਾਰੇ ਪਾਸੇ ਇਹੀ ਗੱਲ ਕਹੀ ਜਾਂਦੀ ਕਿ ਇਹ ਮੈਨ ਮੇਡ ਹੈ, ਪਰ ਉਹ ਮੈਨ ਕੌਣ ਹੈ, ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਅੱਜ ਮੈਂ ਖੜਾ ਵਾਂ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ। ਥੋੜ੍ਹੇ ਦਿਨ ਪਹਿਲਾਂ ਇੱਥੇ ਦੀ ਇੱਕ ਵੀਡੀਓ ਵਾਇਰਲ ਹੁੰਦੀ ਚ ਇਸ ਵਿੱਚ ਇੱਕ ਮੈਨ ਦਾ ਨਾਮ ਲਿੱਤਾ ਜਾਂਦਾ, ਇੱਕ ਬੰਦੇ ਦਾ ਨਾਮ ਲਿੱਤਾ ਜਾਂਦਾ, ਜਿਸ ਦੇ ਕਰਕੇ ਇਹ ਫਲੱਡ ਆਇਆ। ਮੇਰੇ ਨਾਲ ਪਿੰਡ ਦੇ ਲੋਕ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਕਿਸੇ ਦਾ ਨਾਮ ਆ ਰਿਹਾ, ਕੌਣ ਹੈ, ਕਿਉਂਕਿ ਮੈਨ ਮੇਡ ਦੀ ਤਾਂ ਗੱਲ ਸਾਰੇ ਕਰਦੇ ਨੇ ਕਿ ਮੈਨ ਮੇਡ ਹੈ, ਲੇਕਿਨ ਉਹ ਕੌਣ ਹੈ? ਤੁਸੀਂ ਉਸ ਦਿਨ ਜਦੋਂ ਵੀਡੀਓ ਵਾਇਰਲ ਹੋਈ ਹੈ, ਆਏ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ, ਬਹਿਸ ਹੋ ਰਹੀ ਸੀ, ਕੀ ਗੱਲ ਹੋ ਰਹੀ ਸੀ? ਉਹਨਾਂ ਨੇ ਕਿਹਨਾਂ ਤੇ ਆਰੋਪ ਲਗਾਏ ਜਾਂ ਤੁਸੀਂ ਕਿਹਨਾਂ ਤੇ ਆਰੋਪ ਲਗਾਏ?
ਦੇਖੋ, ਆਰੋਪ ਲਾਉਣ ਦੀ ਨਹੀਂ ਗੱਲ ਹੈ, ਗੱਲ ਹੈਗੀ ਆ ਵੀ ਜੋ ਸ- ਹੋਇਆ। ਤੁਸੀਂ ਮੈਂ ਜਾਣੀ ਕਿ ਅਸੀਂ ਅਸੀਂ ਨਹੀਂ ਕਹਿ ਸਕਦੇ, ਤੁਸੀਂ ਚਾਲੀਆਂ ਪਿੰਡਾਂ ਵਿੱਚ ਪੁੱਛ ਸਕਦੇ ਵੀ ਜਦੋਂ ਇੱਥੇ ਭਾਰਤਮਾਲਾ ਰੋਡ ਬਣਿਆ ਤੇ ਇਹਦੇ ਉੱਤੇ ਮਿੱਟੀ ਪਾਈ ਤਾਂ ਕੌਣ ਸੀ ਬੰਦਾ? ਮਸਲਾ ਇਹ ਨਹੀਂ ਉਹ ਬੰਦਾ ਥੋੜ੍ਹਾ ਇਕੱਲਾ ਸੀ, ਉਹਦੇ ਮਗਰ ਕੌਣ ਸੀ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਬੰਦੇ ਨੇ ਕਿਹਨੇ ਕਰਾਈ, ਉਹ ਕਹਿੰਦੇ ਵੀ ਇਹ ਕਾਂਗਰਸ ਵੇਲੇ ਹੋਇਆ। ਕੰਮ ਆਪ ਸਰਕਾਰ ਵੇਲੇ ਹੋਇਆ ਤੇ ਦੋਸ਼ ਕਾਂਗਰਸ ਦੇ ਸਿਰ ਕਿੱਦਾਂ? ਜੀ ਦੇਖੋ, ਕਾਂਗਰਸ ਜੇ ਜੇ ਕੋਈ ਕਾਂਗਰਸ ਵੇਲੇ ਹੋਊਗਾ, ਜੇ ਕਾਂਗਰਸ ਨੇ ਚੁਰਾਸੀ ਵੇਲੇ ਕੁਛ ਕੀਤਾ ਤਾਂ ਦੋਸ਼ ਉਹਨਾਂ ਤੇ ਲੱਗਦੇ ਨਾ। ਤੇ ਜੇ ਅੱਜ ਮਿੱਟੀ ਦਾ ਜੋ ਇਹਨਾਂ ਤੇ ਹੋਇਆ, ਪਰ ਮਸਲਾ ਤਾਂ ਗੱਲ ਇਹ ਹੈ ਹੀ ਨਹੀਂ ਕਿ ਮਸਲਾ ਤਾਂ ਸਿਆਸੀ ਰੋਟੀਆਂ ਸੇਕਣੀਆਂ, ਜੋ ਡਰਾਮੇਬਾਜ਼ੀ ਇਹ ਕਰ ਰਿਹਾ। ਵਿਰੋਧ ਦੇਖੋ, ਉਹਨਾਂ ਦਾ ਵਿਰੋਧ ਕੀ ਆ? ਹੁਣ ਅਸੀਂ ਅੱਜ ਟਰੈਕਟਰ ਲੈ ਕੇ ਰਾਹ ਸਾਫ਼ ਕਰ ਰਹੇ ਹਾਂ, ਕੋਈ ਇਹ ਕੋਈ ਮਾੜਾ ਕੰਮ ਆ? ਜੇ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਰਹੇ ਹਾਂ ਤੇ ਕੋਈ ਮਾੜਾ ਕੰਮ ਆ? ਜੇ ਅਸੀਂ ਫੇਸਬੁੱਕ ਤੇ ਲਾਈਵ ਹੋ ਕੇ ਲੋਕਾਂ ਨੂੰ ਦੱਸਦੇ ਵੀ ਸਾਡੇ ਆਹ ਪ੍ਰੋਬਲਮ, ਇਹ ਕੋਈ ਮਾੜਾ ਕੰਮ ਆ? ਪਰ ਕਿਉਂ ਨਹੀਂ ਬਰਦਾਸ਼ਤ ਹੁੰਦਾ ਉਹਨਾਂ ਤੋਂ? ਮਸਲਾ ਕੀ ਆ? ਆਪ ਕਰਨਾ ਕੁਛ ਨਹੀਂ, ਦੂਜੇ ਨੂੰ ਕਰਨ ਨਹੀਂ ਦੇਣਾ। ਪਰ ਇਹ Punjab ਆ, ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਇਹ ਚੱਲਦੀ ਦਿੱਲੀ ਤੋਂ, ਉਹ ਸੋਚਦੇ ਵੀ ਦਿੱਲੀ ਦੇ ਵਿੱਚ ਅਸੀਂ ਦਬਕਾ ਮਾਰ ਲਾਂਗੇ, ਕੁਛ ਕਰ ਲਾਂਗੇ। ਇਹ Punjab ਆ, Punjab ਨਾ ਦੱਬਿਆ ਨਾ ਦੱਬਣਾ। ਹਾਂਜੀ।
ਅੱਛਾ, ਜਿਹੜੀ ਨਾ ਤੁਸੀਂ ਗੱਲ ਕਰ ਰਹੇ ਸੀ ਉਸ ਦਿਨ ਜਾਂ ਮੈਡਮ ਵੀ ਗੱਲ ਕਰ ਰਹੇ ਸੀ, ਕਿਸੇ ਦਾ ਨਾਮ ਲੈ ਰਹੇ ਸੀ, ਕੌਣ ਬੰਦਾ ਤੇ ਉਹ ਇੱਥੇ ਕਿਉਂ ਕਿਉਂ ਉਹਦਾ ਨਾਮ ਲਿੱਤਾ ਜਾ ਰਿਹਾ?
ਦੇਖੋ ਜੀ, ਹੁਣ ਦੇਖੋ ਗੱਲ ਤਾਂ ਹੋ ਚੁੱਕੀ ਪੁਰਾਣੀ, ਪਰ ਅਸੀਂ ਦੇਖੋ ਅਸੀਂ ਜੋ ਕਵਾਂਗੇ ਸੱਚ ਕਵਾਂਗੇ। ਮਾਈਨਿੰਗ ਦਾ ਠੇਕਾ, ਜਿਹੜੀ ਇੱਥੇ ਮਿੱਟੀ ਦਾ ਠੇਕਾ ਸੀ, ਇਹ ਐਚ ਐਸ ਵਾਲੀਆ ਕੋਲ ਸੀ, ਤੇ ਜਿਹੜੀ ਮਿੱਟੀ ਵੀ ਚੱਕੀ ਆ, ਦੇਖੋ ਸਾਡਾ ਸਾਰਾ ਕੁਝ ਹੋਇਆ ਸੀ। ਦਰਖਾਸਤਾਂ ਇੱਦਾਂ ਨਹੀਂ ਹੈ ਵੀ ਵੀ ਅਸੀਂ ਅੱਜ ਨਾਂ ਨਹੀਂ ਲੈਣਾ, ਦਰਖਾਸਤਾਂ ਬਾਈ ਨੇਮ ਡੀਸੀ ਸਾਹਿਬ ਦੇ ਆ, ਸਾਰਿਆਂ ਤੋਂ, ਬਲਕਾਰ ਸਿੰਘ ਮਿਨਿਸਟਰ, ਪਤਾ ਕਿਹਨੂੰ ਨਹੀਂ ਗਾ, ਸਾਰਿਆਂ ਨੂੰ ਪਤਾ। ਪਰ ਉੱਥੇ ਕਾਰਵਾਈ ਉਸ ਵੇਲੇ ਕੋਈ ਉਹਦੇ ਨਾਲ ਉਹਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਸੀ। ਇਹਦਾ ਮਤਲਬ ਉਹ ਸਰਕਾਰ ਦਾ ਹੱਥ ਸੀ ਨਾ।
ਐਚ ਐਸ ਵਾਲੀਆ ਕੌਣ ਨੇ?
ਠੇਕੇਦਾਰ ਹੈ ਜੀ, ਕੋਈ ਠੇਕੇਦਾਰ ਕਹਿ ਸਕਦੇ ਆ।
ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਜੁੜੇ ਨੇ?
ਰਾਏ ਹੁਣ ਤਾਂ ਮੇਰਾ ਖਿਆਲ ਇਸ ਵੇਲੇ ਹਲਕਾ ਇੰਚਾਰਜ ਹੈ ਜੀ ਅਕਾਲੀ ਦਲ ਤੋਂ। ਹਾਂਜੀ, ਅਕਾਲੀ ਦਲ ਦੇ ਹਲਕਾ ਇੰਚਾਰਜ ਆ ਕਪੂਰਥਲੇ ਤੋਂ ਜੀ।
ਅਕਾਲੀ ਦਲ।
ਪਹਿਲਾਂ ਇੱਥੇ ਜਲੰਧਰ ਕੈਂਟ ਤੋਂ ਉਹਨਾਂ ਨੇ ਚੋਣ ਵੀ ਲੜੀ ਆ ਜੀ ਆਮ ਆਦਮੀ ਪਾਰਟੀ ਵੱਲੋਂ।
ਪਰ ਜਿਹੜੀ ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਐਚ ਐਸ ਵਾਲੀਆ ਅਕਾਲੀ ਦਲ ਦਾ ਬੰਦਾ ਹੈ, ਸਰਕਾਰ ਤਾਂ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਜਦੋਂ ਦਾ ਉਹਦੇ ਕੋਲ ਠੇਕਾ ਕਾਂਗਰਸ ਸੀ ਜਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਫਿਰ ਇਹ ਕਿੱਦਾਂ ਪੋਸੀਬਲ ਹੋਇਆ?
ਹਾਂਜੀ ਹਾਂਜੀ। ਨਹੀਂ ਨਹੀਂ, ਠੇਕਾ ਜੀ, ਠੇਕਾ ਕਾਂਗਰਸ ਵੇਲੇ ਨਹੀਂ ਸੀਗਾ ਜੀ, ਠੇਕਾ ਤਾਂ ਆਮ ਆਦਮੀ ਦੇ ਵੇਲੇ ਹੋਇਆ।
ਹਾਂਜੀ, ਠੇਕਾ ਆਮ
ਬਾਈ ਤੋਂ ਬਾਅਦ ਆ ਭਾਰਤਮਾਲਾ ਰੋਡ ਨੂੰ ਬਣੇ ਨੂੰ ਢਾਈ ਸਾਲ ਹੋਏ ਹਲੇ ਸ਼ੁਰੂ ਹੋਏ ਨੂੰ। ਉਹ ਤੋਂ ਮਿੱਟੀ ਦਾ ਬਾਅਦ ਚ ਨਾ, ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ ਆ, ਤੇ ਕੰਮ ਜਿਹੜਾ ਇਹ ਹੋਇਆ ਇਹ ਇਸ ਸਰਕਾਰ ਦੇ ਵਿੱਚ ਹੋਇਆ, ਪਿਛਲੀ ਸਰਕਾਰ ਦੇ ਥੋੜ੍ਹਾ ਹੋਇਆ ਜੀ, ਕਿਉਂਕਿ ਜਿਹੜਾ ਦਿੱਲੀ ਅੰਦੋਲਨ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਇਹ।
ਜਦੋਂ ਜੀ
ਹਾਂਜੀ
ਮੈਂ ਥੋੜ੍ਹੇ ਦਿਨ ਪਹਿਲਾਂ ਵੀ ਨਾ ਕਿਸਾਨਾਂ ਨੇ ਕੁਝ ਆਰੋਪ ਲਗਾਏ ਸੀ, ਪ੍ਰੈਸ ਕਾਨਫਰੰਸ ਵੀ ਕੀਤੀ ਸੀ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਮੈਂ ਐਚ ਐਸ ਵਾਲੀਆਂ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਸੀ ਮੇਰੇ ਕੋਲ ਤਾਂ ਜੀ ਇੱਥੇ ਲੀਗਲ ਠੇਕਾ ਹੈ, ਮੈਂ ਲੀਗਲ ਠੇਕਾ ਲੈਣਾ।
ਹਾਂਜੀ ਹਾਂਜੀ।
ਲੀਗਲ ਠੇਕੇ 'ਚ ਕੋਈ ਜ਼ਿਆਦਾ ਇਹ ਲੈ ਗਏ ਇੱਥੋਂ ਮਾਈਨਿੰਗ ਕਰਕੇ ਜਾਂ ਕੀ ਹੋਇਆ?
ਨਹੀਂ ਨਹੀਂ, ਲੀਗਲ ਪ੍ਰੈਸ ਕਾਨਫਰੰਸ ਵੀ ਅਸੀਂ ਕੀਤੀ ਸੀ, ਅਸੀਂ ਇਹ ਨਹੀਂ ਕੀਤੀ ਪ੍ਰੈਸ ਕਾਨਫਰੰਸ। ਅਸੀਂ ਤਾਂ ਦੇਖੋ ਮਾਈਨਿੰਗ ਹੁੰਦੀ ਆ, ਤਿੰਨ ਫੁੱਟ ਤੱਕ ਆਪਾਂ ਕਰ ਸਕਦੇ, ਉਹਦਾ ਕੋਈ ਮੰਨ ਲਓ ਦਾਇਰਾ ਹੁੰਦਾ ਕਿੰਨੇ ਫੁੱਟ ਤੋਂ। ਤੁਸੀਂ ਦੇਖ ਸਕਦੇ ਆ, ਤੁਸੀਂ ਪੱਤਰਕਾਰ ਭਾਈਚਾਰਾ, ਤੁਸੀਂ ਇੱਥੇ ਦੇਸਰ ਬਾਬੇ ਦੀ ਜਗ੍ਹਾ ਆ, ਸੱਤਰ ਸੱਤਰ ਫੁੱਟ ਤੱਕ ਮਾਈਨਿੰਗ ਹੋਈ ਆ। ਇਹ ਕੋਈ ਜਾਇਜ਼ ਆ ਕੰਮ? ਦੇਖੋ, ਜਦੋਂ ਕੋਈ ਗਲਤ ਕੰਮ ਕਰਨਾ, ਅਸੀਂ ਦਸ ਫੁੱਟ ਜਦੋਂ ਉਹਨਾਂ ਨੇ ਮਾਈਨਿੰਗ ਕੀਤੀ, ਅਸੀਂ ਦੱਸ ਉਹਨਾਂ ਨੂੰ ਕਿਹਾ ਵੀ ਨਾ ਕਰੋ। ਪਰ ਦੇਖੋ, ਜਦ ਕੰਮ ਹੀ ਸਰਕਾਰ ਦੇ ਸ਼ਹਿਰ ਤੇ ਸੀਗਾ, ਐਚ ਐਸ ਵਾਲੀਆ ਦਾ ਇੱਕ ਨਾਂ ਸੀਗਾ, ਕੰਮ ਵੱਡੇ ਮਗਰਮੱਛ ਸੀ, ਮਗਰ ਅਸੀਂ ਉਹ ਅੱਜ ਤੱਕ ਮੂਹਰੇ ਨਹੀਂ ਲਿਆਂਦੇ ਗਏ। ਤੁਸੀਂ ਦੀਵਾਲੀ ਦੇ ਰੋਡ ਦੇ ਉੱਤੇ ਦੇਖੋ, ਰੋਡ ਇੱਕ ਤਾਂ ਚਲੋ ਇਹ ਜਿਹੜਾ ਜਿੱਥੇ ਅਸੀਂ ਕਹਿ ਰਹੇ ਹਾਂ ਇਹ ਤਾਂ ਸੜਕ ਤੋਂ ਦੂਰ ਆ, ਰੋਡ ਦੇ ਉੱਤਰ ਚਾਲੀ ਚਾਲੀ ਫੁੱਟ ਮਿੱਟੀ ਚੱਕੋਗੇ, ਕੋਈ ਨਹੀਂ ਬੋਲਿਆ। ਤੇ ਅੱਜ ਵਿਚਾਰਾ ਜੇ ਕੋਈ ਮਿੱਟੀ ਦੀ ਟਰਾਲੀ ਪਾ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਿਹਾ, ਸਾਰੀਆਂ ਟਰਾਲੀਆਂ ਤੁਸੀਂ ਸਦਰ ਥਾਣੇ ਦੇਖੋ ਬੰਦ ਕੀਤੀਆਂ। ਮਤਲਬ ਜਦੋਂ ਉਹਦਾ ਮਲਾਈ ਖਾਣ ਦਾ ਟਾਈਮ ਸੀ ਉਦੋਂ ਖਾ ਗਏ ਉਹ, ਤੇ ਜਦੋਂ ਹੁਣ ਵਿਚਾਰੇ ਕੋਈ ਆਮ ਬੰਦਾ ਤੇ ਹੁਣ ਸ਼ੋਅ ਕਰ ਰਿਹਾ ਵੀ ਅਸੀਂ ਨਜਾਇਜ਼ ਮਾਈਨਿੰਗ ਨਹੀਂ ਕਰਾ ਰਿਹਾ। ਪਰ ਇਹ ਬਹੁਤ ਵੱਡਾ ਸਕੈਨ ਆ ਜੀ। ਮਸਲਾ ਕੀ ਆ, ਇਹ ਸਾਨੂੰ ਲਟੇਰੇ ਆ ਗਏ ਦਿੱਲੀਓਂ ਜੀ। ਮਸਲਾ ਤੇ ਆ ਲਟੇਰੇ ਆ ਗਏ ਦਿੱਲੀਓਂ, ਭੁੱਖੇ ਸੀਗੇ Punjabi ਸਾਡੇ, ਇਹਨਾਂ ਨੂੰ ਕਿਉਂਕਿ ਸਾਡੀ ਗਲਤੀ ਇੱਕ ਬਹੁਤ ਵੱਡੀ ਆ, ਜੋ ਦਿੱਲੀ ਅੰਦੋਲਨ ਦਾ ਫਾਇਦਾ ਇਹਨਾਂ ਨੂੰ ਹੋਇਆ। ਅਸੀਂ ਦੇਖੋ ਭਗਵੰਤ ਮਾਨ ਦੀਆਂ ਗੱਲਾਂ ਕੋਈ ਮਦਾਰੀ ਸੀਗਾ, ਗੱਲਾਂ ਕਰਨੀਆਂ ਆਉਂਦੀਆਂ ਸੀ, ਪਿਛਲੀਆਂ ਪਾਰਟੀਆਂ ਤੋਂ ਅਸੀਂ ਦੁਖੀ ਸੀਗੇ। ਮਸਲਾ ਇਹ ਆ ਵੀ ਲੋਕਾਂ ਨੇ ਦੇਖਿਆ ਵੀ ਸ਼ਾਇਦ ਚੰਗਾ ਕਰਨਗੇ, ਕਿਉਂਕਿ ਅਸੀਂ ਜਜ਼ਬਾਤੀ ਆ ਨਾ, ਗੱਲਾਂ ਛੇਤੀ ਆ ਜਾਂਦੇ ਆ ਤੇ ਗੱਲਾਂ 'ਚ ਆ ਗਿਆ। ਪਰ ਅੱਜ ਹਾਲਾਤ ਦੇਖ ਲਓ ਤੁਸੀਂ, ਹੁਣ ਬਾਈ ਸਾਹਿਬ ਨੇ ਕੀਤੀ ਵੀ ਰੋਟੀ ਦੀ ਗੱਲ, ਤੁਸੀਂ ਦੇਖਿਆ ਰੋਟੀ ਖਾਂਦੇ ਦੇਖੀ, ਉਹ ਰੋਟੀ ਖਾਧੀ ਨਹੀਂ, ਉਹਨੇ ਫੋਟੋ ਖਿਚਾਈ ਤੇ ਮਗਰ ਜਾ ਕੇ ਰੋਟੀ ਉਹੀ ਫੜਾਤੀ ਆ। ਤੇ ਇਕੱਲੇ ਭਗਵੰਤ ਮਾਨ ਸਾਹਿਬ ਨੂੰ ਭੁੱਖ ਲੱਗੀ ਸੀ, ਸੌ ਡੇਢ ਸੌ ਬੰਦਾ ਨਾਲ ਸੀ, ਉਹ ਲੰਗਰ ਛਕੀਦਾ। ਜੇ ਆਪਾਂ Punjab ਦੇ ਇੰਨੇ ਤੇ ਅਸੀਂ ਆਪਾਂ ਨੂੰ ਵੀ ਪਤਾ, ਜੇ ਹੁਣ ਅਸੀਂ ਚਾਰ ਭਰਾ ਖੜੇ ਆ, ਮੈਂ ਇਕੱਲਾ ਥੋੜ੍ਹਾ ਬਹਿ ਕੇ ਰੋਟੀ ਖਾਊਂਗਾ, ਚਾਰ ਭਰਾ ਵੀ ਨਾਲ ਬੈਠਣਗੇ। ਸਭ ਡਰਾਮੇਬਾਜ਼ੀ ਆ ਬਸ, ਇਹ ਤਾਂ ਹੁਣ ਟਾਈਮ ਕੱਢਣ ਦਾ ਪਤਾ ਇਹਨਾਂ ਨੂੰ ਵੀ ਆ ਵੀ ਅਸੀਂ ਆਉਣਾ ਨਹੀਂ ਮੁੜ ਕੇ।
ਅੱਛਾ, ਇਸ ਪਿੰਡ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀ ਕੁ ਜਿਹੜੀ ਫਸਲ ਬਰਬਾਦ ਹੋ ਗਈ?
ਦੇਖੋ ਜੀ, ਕਰੋੜਾਂ ਦਾ ਕਹਿ ਸਕਦੇ ਹਾਂ ਜੀ, ਢਾਈ ਤੋਂ ਤਿੰਨ ਚਾਰ ਕਰੋੜ, ਪੰਜ ਕਰੋੜ ਵੀ ਹੋ ਸਕਦਾ। ਆਹ ਦੇਖ ਲਓ ਫਸਲਾਂ ਖੜੀਆਂ ਦੇ ਦੀਆਂ ਨਾ, ਪੰਜ ਪੰਜ ਦਿਨ ਪਾਣੀ ਚੱਲ ਗਿਆ। ਦਾਣਾ ਦੇਖੋ ਜਿਹੜਾ ਝੋਨਾ ਨਿਸਰਿਆ, ਤੁਸੀਂ ਆਹ ਦੇਖ ਸਕਦੇ ਆ ਝੋਨਾ ਨਿਸਰਿਆ। ਹੁਣ ਨੁਕਸਾਨ ਦੀ ਤਾਂ ਸਾਨੂੰ ਵੀ ਪਤਾ ਵੀ ਸਰਕਾਰ ਨੇ ਦੇਣਾ ਕੁਛ ਨਹੀਂ, ਪਰ ਸਾਨੂੰ ਅੱਗੇ ਤੜਫਾਓ ਤਾਂ ਨਾ ਨਾ ਸਾਨੂੰ ਤਰਪਾਲਾਂ ਸੌ ਡੇਢ ਸੌ ਦੀ ਇੱਕ ਘਰ ਦੇ। ਬਾਈ ਬਾਈ ਜੀ, ਤੁਸੀਂ ਅੱਜ ਕੱਲ੍ਹ ਦਾ ਸਮਾਂ ਇੰਨਾ ਨਹੀਂ ਕੋਈ ਗਰੀਬੀ ਹੈ, ਕੋਈ ਬਿਹਾਰ ਯੂਪੀ ਥੋੜ੍ਹਾ, ਉੱਥੇ ਵੀ ਲੋਕੀ ਬਹੁਤ ਤਰੱਕੀ ਕਰ ਗਏ ਆ। ਕਿਸੇ ਦੇ ਘਰ ਮਤਲਬ ਲੋਕਾਂ ਨੂੰ ਹੈ ਨਾ ਵੀ ਹੁਣ ਇੱਥੇ ਆ ਆ ਜਾਂਦੇ ਉਹਦੇ ਬੰਦੇ ਉਹੀ ਆ ਜਿਹੜੇ ਚਾਰ ਚਾਰ, ਮਤਲਬ ਸਾਨੂੰ ਦੱਸ ਰਿਹਾ ਵੀ ਸਰਕਾਰ ਬਹੁਤ ਕੰਮ ਗਰਾਊਂਡ ਲੈਵਲ 'ਤੇ ਆਓ। ਅਸੀਂ ਤਾਂ ਕਹਿੰਦੇ ਅੱਜ ਆਉਣ, ਅਸੀਂ ਨਾਲ ਲੈ ਕੇ ਆਵਾਂਗੇ, ਗੱਡੀ 'ਚ ਬਿਠਾ ਕੇ ਇਕੱਲੇ ਇਕੱਲੇ ਖੇਤ ਦੇ ਵਿੱਚ ਲੈ ਜਾਵਾਂਗੇ, ਫਿਰ ਦੱਸ ਅਸੀਂ ਦੱਸ ਉਹਨਾਂ ਨੂੰ ਨਹੀਂ ਕੁਛ ਪਟਵਾਰੀਆਂ ਵਿੱਚ ਇਹ ਕਿਸੇ ਨੂੰ ਨਹੀਂ ਪਤਾ ਵੀ ਕਿੰਨਾ ਨੁਕਸਾਨ ਹੋਇਆ, ਅਸੀਂ ਦੱਸਾਂਗੇ। ਅਸੀਂ ਮਤਲਬ ਸੱਪਾਂ ਦੀਆਂ ਸਿਰੀਆਂ ਮਿਹਨਤ ਮਿਹਨਤ ਕੰਮ ਕੀਤਾ, ਅੱਜ ਜਿੰਨੇ ਦਿਨ ਹੜ੍ਹ ਚੱਲਿਆ ਐਸੇ ਪਾਣੀ 'ਚ ਰਹੇ ਹਾਂ ਅਸੀਂ। ਮਤਲਬ ਅਸੀਂ ਦੌੜ ਜੇ ਅਸੀਂ ਸਾਨੂੰ ਨਾ ਅੱਜ ਕਹਿੰਦੇ ਵੀ ਇੱਕ ਕਾਂਗਰਸੀ ਆ ਫਲਾਨੇ ਆ, ਅਸੀਂ ਪੰਜ ਦਿਨ ਤੋਂ ਤੁਸੀਂ ਪਿੰਡ 'ਚ ਪੁੱਛੋ, ਸਾਡਾ ਟਰੈਕਟਰ ਇਸ ਪਾਣੀ ਦੇ ਵਿੱਚ ਰਿਹਾ। ਪਹਿਲੋਂ ਟਰੈਕਟਰ 'ਤੇ ਰਹੇ ਆ, ਅੱਜ ਲੋਡਰ ਪਾਇਆ ਮੂਹਰੇ, ਤੁਸੀਂ ਦੇਖ ਸਕਦੇ ਜਿਹੜੇ ਰਸਤੇ ਬੰਦ ਆ, ਕਰਾਂ ਕੰਮ ਕਰਾਂਗੇ।
ਹੁਣ ਕੀ ਕਰ ਰਹੇ ਹੋ ਤੁਸੀਂ ਇਸ ਵਕਤ?
ਹੁਣ ਤੇ ਪਿੱਛੇ ਰਸਤਾ ਖਰਾਬ ਸੀਗਾ ਜੀ, ਬੰਦ ਹੋਇਆ, ਇੱਟਾਂ ਡਿੱਗ ਕੇ ਸਾਰਾ ਉਹ ਉਹ ਕਰਕੇ ਆਏ ਆ। ਪਿੱਛੇ ਇੱਥੇ ਘੜ ਪਿਆ ਸੀ ਉਹ ਆ। ਹੁਣ ਜਦੋਂ ਰਸਤੇ ਸਾਡੇ ਕਿਸਾਨਾਂ ਵਾਲੇ ਜਿਹੜੇ ਰਸਤੇ ਰਾਜ ਘਾੜ ਰਸਤੇ ਬਹੁਤ ਖਰਾਬ ਹੋ ਚੁੱਕੇ ਆ, ਉਹਨਾਂ ਦੀ ਸੇਵਾ ਕਰਾਂਗੇ, ਪਰ ਅਸੀਂ ਕੋਈ ਦਿਖਾਵੇਬਾਜ਼ੀ ਨਹੀਂ ਕਰ ਰਹੇ, ਕਿਉਂਕਿ ਸਾਡੀਆਂ ਆਪਣੀਆਂ ਜ਼ਮੀਨਾਂ, ਸਾਡਾ ਆਪਣਾ ਪਿੰਡ ਆ ਨਾ। ਮਤਲਬ ਅਸੀਂ ਕਿਹੜਾ ਅਸੀਂ ਕੋਈ ਵੋਟਾਂ ਥੋੜ੍ਹਾ ਲੈਣੀਆਂ, ਪਰ ਗੱਲ ਇਹ ਉਹਨਾਂ ਨੂੰ ਤੜਫਣਾ ਇੱਕ ਇਸ ਗੱਲ ਦੇ ਗੱਲ ਮੁੱਦਾ ਇਹ ਆ ਵੀ ਉਹ ਤੜਫਦੇ ਕਾਹਦੇ ਆ, ਕੰਮ ਕਰਨ ਆ ਕੇ। ਅਸੀਂ ਵੀ ਕਵਾਂਗੇ ਵੀ ਚੰਗੇ ਕੰਮ ਨੂੰ ਚੰਗ
ਤੜਫਣਾ ਹੈ ਨਾ ਕਿ ਉਹਨਾਂ ਨੂੰ ਲੱਗਦਾ ਕਿ ਸਰਕਾਰ ਅਸੀਂ ਤੇ ਕੰਮ ਤੁਸੀਂ ਕਰੀ ਜਾ ਰਹੇ ਹੋ।
ਨਹੀਂ ਕੰਮ ਦੇਖੋ ਲੋਕ, ਅਸੀਂ ਤਾਂ Punjab ਬਚਾਉਣਾ ਜੀ ਆਪਣਾ। ਹੁਣ ਸਰਕਾਰਾਂ ਦੇ ਪੱਲੇ ਕੁਛ ਨਹੀਂ, ਸਾਡੇ ਹੁਣ ਬੀਬੀਆਂ ਵਿਚਾਰਿਆਂ ਨੂੰ ਘਰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਹੁਣ ਮੁੱਦੇ ਬਾਈ ਆਪਾਂ ਛੇੜ ਹੜ੍ਹਾਂ ਦਾ ਮੁੱਦਾ ਆ, ਪਰ ਅਸੀਂ ਕੋਈ ਛੇੜਨੀ ਨਹੀਂ ਚਾਹੁੰਦੇ ਗੱਲ। ਪਰ ਜੋ ਸਰਕਾਰ, ਮੈਂ ਕਹਿੰਦਾ ਜਿੰਨੀ ਪਿਛਲੀਆਂ ਸਰਕਾਰਾਂ ਨਾਲੋਂ ਨਿਕੰਮੀ ਸਰਕਾਰ ਇਹ ਆ, ਹੋਰ ਨਹੀਂ ਹੋ ਸਕਦੀ। ਬਾਕੀ ਸਾਨੂੰ ਇੱਦਾਂ ਵੀ ਨਹੀਂ ਘਬਰਾਉਣ ਨਹੀਂ, ਕਿਉਂਕਿ ਅਸੀਂ ਕੰਮ ਕਰਨੇ, ਸਾਨੂੰ ਐ ਨਹੀਂ ਕੋਈ ਤੁਸੀਂ ਪ੍ਰਸ਼ਾਸਨ ਤੋਂ ਹੀ ਪੁੱਛ ਸਕਦੇ ਵੀ ਅਸੀਂ ਕੰਮ ਕਰ ਰਹੇ ਕਿ ਨਹੀਂ ਕਰ ਰਹੇ।
ਅਸੀਂ ਦੇਖ ਲਓ ਡੇਰਿਆਂ ਤੇ ਕਿਸੇ ਨੇ ਪੁੱਛਿਆ ਜਾ ਕੇ? ਡੇਰਿਆਂ ਤੇ ਸਾਡੇ ਇੱਕ ਪਰਿਵਾਰ ਬੈਠਾ, ਅਸੀਂ ਪਹਿਲੇ ਦਿਨ ਉਹਨਾਂ ਤੋਂ ਜਾ ਕੇ, ਉਹ ਕਹਿੰਦੇ ਵੀ ਅਸੀਂ ਸਾਡਾ ਸਾਰਾ ਕੁਝ ਇੱਥੇ ਆ। ਕੱਲ੍ਹ ਵੀ ਜਾ ਕੇ ਆਏ ਆ। ਕੋਈ ਪ੍ਰਸ਼ਾਸਨ ਦੇ ਬੰਦੇ ਨੇ ਪੁੱਛਿਆ ਵੀ ਉੱਥੇ ਬੇਈ ਦੇ ਕੰਢੇ ਤੇ ਡੇਰਾ ਵੀ ਅਸੀਂ ਉਹਨਾਂ ਨੂੰ ਜਾ ਕੇ ਆਈਏ, ਮਿਲ ਕੇ ਆਈਏ? ਇਹ ਕਿਸੇ ਨੇ ਨਹੀਂ ਕਰਨਾ ਜੀ। ਜੇ ਅਸੀਂ ਕੋਈ ਵੀਡੀਓ ਪਾ ਦਿੰਦੇ ਨਾ ਵੀ ਇੱਥੇ ਕੋਈ ਨਹੀਂ ਆਇਆ, ਮਗਰੇ ਗੱਡੀਆਂ ਨੱਠੀਆਂ ਹੁੰਦੀਆਂ ਜੀ। ਮੰਨ ਲਓ ਕੀ ਇਹ ਕੀ ਕਰ ਇਹਨਾਂ ਨੂੰ ਨਹੀਂ ਪਤਾ।
ਚਲੋ ਵੀਡੀਓ ਦਾ ਕੋਈ ਤਾਂ ਫਾਇਦਾ ਹੁੰਦਾ ਤੁਹਾਡੀ।
ਬਾਕੀ ਹੜ੍ਹ ਭਾਈ ਭਾਜੀ ਹੜ੍ਹ ਕੁੱਕੜ ਪਿੰਡ ਨਹੀਂ ਆਇਆ, ਮਸਲਾ ਇਹ ਵੀ ਆ। ਦੇਖੋ ਹਰਦੋ ਫਰਾਲੇ ਤੇ ਵੀਰ ਆਏ ਸਾਡੇ, ਬਾਈ ਆਇਓ ਇੱਧਰ।
ਅੱਛਾ, ਬਾਕੀ ਵੀ ਪਿੰਡ ਹੈ?
ਬਾਕੀ ਹਰਦੋ ਫਰਾਲਾ, ਚਾਚੂਵਾਲ ਭਾਜੀ, ਇੱਥੇ ਅੜਤਾਲੀ ਕੈਂਟ ਹਲਕੇ ਦੇ ਦਸ ਪੰਦਰਾਂ ਪਿੰਡ ਆ, ਪਰ ਉਹਨਾਂ ਵਿਚਾਰਿਆਂ ਤੋਂ ਕੋਈ ਕੁੱਕੜ ਪਿੰਡ ਦਾ ਪਤਾ ਨਹੀਂ ਕੀ ਚੱਕਰ ਆ।
ਕਿੰਨੇ ਪਿੰਡ?
ਜੇ ਹੁਣ ਅਸੀਂ ਲੋਕ ਲੋਕਾਂ ਦੇ ਖੜਦੇ ਆ ਤੇ ਕੁੱਕੜ ਪਿੰਡ ਹੁਣ ਕੱਲ੍ਹ ਆਏ ਸੀਗੇ ਸਾਡੇ ਪਟਵਾਰੀ ਸਾਹਿਬ, ਉਹ ਕਹਿੰਦੇ ਸਾਨੂੰ ਪਿੱਛੋਂ ਪ੍ਰੈਸ਼ਰ ਬਹੁਤ ਆ ਵੀ ਕੁੱਕੜ ਪਿੰਡ ਜਾਓ, ਛੱਤਾਂ ਦਾ ਦੇਖੋ। ਮੈਂ ਤਾਂ ਕਹਿੰਦਾ ਬਾਕੀ ਹਰਦੋ ਫਰਾਲਾ, ਚਾਚੋਵਾਲ, ਚਲਾਂਗ, ਮੈਣ ਗਹਿਣ ਪਿੰਡ ਹੈ, ਛੋਟਾ ਕੋਟ, ਵੱਡਾ ਕੋਟ, ਕਿਸੇ ਪਿੰਡ 'ਚ ਕਿਉਂ ਨਹੀਂ ਜਾ, ਕੁੱਕੜ ਪਿੰਡ ਕਾਹਤੇ ਆ ਰਿਹਾ? ਮਸਲਾ ਇਹ ਹੈ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਹਰਦੋ ਫਰਾਲਾ ਜੀ।
ਅੱਛਾ, ਉੱਥੇ ਕਿੰਨਾ ਕੁ ਨੁਕਸਾਨ ਹੋ ਚੁੱਕਿਆ
ਹਰਦੋ ਫਰਾਲੇ ਵੀ ਸਾਡੇ ਜਿੰਨੀ ਵੀ ਬਈ ਦੇ ਨਾਲ ਨਾਲ ਜ਼ਮੀਨਾਂ ਸਾਰੀਆਂ ਪਾਣੀ ਦੇ ਵਿੱਚ ਹੀ ਹੈ ਜੀ।
ਤੇ ਇਹ ਕਦੋਂ ਦਾ ਪਾਣੀ ਆਇਆ,
ਇਹ ਸਾਡੇ ਮੰਨ ਲਓ ਤਕਰੀਬਨ ਸ਼ੁਰੂ ਦਾ ਹਫ਼ਤਾ ਹੀ ਹੋ ਗਿਆ ਹੁੰਦੇ ਹੁੰਦੇ ਨੂੰ ਆ, ਮੰਨ ਲਓ ਕੱਲ੍ਹ ਦਾ ਵਾਪਸ ਮੁੜਿਆ। ਹੁਣ ਮੰਨ ਲਓ ਚਾਰ ਪੰਜ ਦਿਨ ਖੇਤਾਂ ਦੇ ਉੱਪਰ ਸੀ ਝੋਨੇ ਦੇ ਐਨ।
ਕਿੰਨਾ ਕੁ ਪਾਣੀ ਆ ਗਿਆ ਸੀ
ਪਾਣੀ ਤੁਸੀਂ ਦੇਖ ਲਓ ਇੱਥੋਂ ਜਾਣੀ ਕਿ ਮੰਨ ਲਓ ਤੈਰ ਕੇ ਲੰਘਣ ਵਾਲਾ ਕੰਮ ਹੋਇਆ, ਨਾ ਗੱਡੀ ਨਾ ਟਰੈਕਟਰ ਜਾਂਦਾ ਸੀ।
ਤੇ ਹੁਣ ਕਿੰਨਾ ਕੁ ਘਟ ਗਿਆ?
ਹੁਣ ਮੰਨ ਲਓ ਦੋ ਕੁ ਫੁੱਟ ਤੇ ਘੱਟ ਗਿਆ ਹੋਣਾ ਪਾਣੀ, ਪਰ ਹੱਲੇ ਵੀ ਸਾਡੇ ਪਿੰਡ ਦਾ ਤੇ ਕੁੱਕੜ ਪਿੰਡ ਦਾ ਜਿਹੜਾ ਮੇਨ ਰੋਡ ਹੈ, ਇਹ ਸਾਡਾ ਲਾਂਘਾ ਵੀ ਬੰਦ ਹੈ ਜੀ।
ਬਾਕੀ ਵੀ ਹੋਰ ਇਹ ਹੁਣ ਫਿਰ ਕਿੱਧਰੋਂ ਜਾ ਰਹੇ ਹੋ ਤੁਸੀਂ?
ਅਸੀਂ ਉੱਪਰ ਦੀ ਘੁੰਮ ਕੇ ਆਉਂਦੇ ਹਾਂ ਜੀ ਚਾਰ ਪੰਜ ਪਿੰਡਾਂ ਤੋਂ, ਫੇਰ ਇੱਥੇ ਕੁੱਕੜ ਪਿੰਡ ਦੀ ਆ ਹੁੰਦਾ, ਜਿਹੜਾ ਪਿੰਡ ਮੰਨ ਲਓ ਲਾਗੇ ਪੈਂਦਾ ਸਾਨੂੰ।
ਅੱਛਾ ਜੀ, ਅਤੇ ਪਿੰਡ ਵਾਲੇ ਵੀ ਇਹਨਾਂ ਨਾਲ ਵੀ ਗੱਲ ਕਰਦੇ ਨੇ। ਤੁਹਾਡੀ ਕਿੰਨੀ ਕੁ ਜ਼ਮੀਨ ਆ ਗਈ ਇਹਦੇ 'ਚ?
ਮੇਰੇ ਦਸ ਕੁ ਕਿੱਲੇ ਆਏ ਆ ਜੀ ਜਿਹੜੇ ਪਾਣੀ ਦੇ ਵਿੱਚ ਆਏ ਆ, ਆਹ ਪਿਛਲੇ ਪਾਸੇ ਜਿਹੜੇ।
ਕਿਹੜੇ ਨੇ? ਇਹ ਵਾਲੇ।
ਹਾਂਜੀ, ਅੱਜ ਹੀ ਉੱਪਰ, ਪਹਿਲਾਂ ਤਾਂ ਉੱਪਰ ਦੀ ਸੀਗਾ ਪਾਣੀ, ਝੋਨਾ ਦਿਸਦਾ ਹੀ ਨਹੀਂ ਸੀਗਾ, ਅੱਜ ਆ ਥੋੜ੍ਹਾ ਥੋੜ੍ਹਾ ਦਿਸਣ ਲੱਗਾ ਆ ਅਤੇ ਦਸਾਂ ਕੁ ਦਿਨਾਂ ਤਾਈਂ ਵੱਢ ਹੋ ਜਾਣਾ ਸੀ ਜੀ, ਨਿਸਰਿਆ ਝੋਨਾ।
ਅੱਛਾ ਜੀ, ਤੇ ਇਹ ਫਿਰ ਇਹਨਾਂ ਨੇ ਜਿਹੜਾ ਹੁਣ ਬੰਨ ਜਿਹੜੀ ਲੈਂਡ ਪੁਲਿੰਗ ਦੀ ਬਣਾ ਰਹੇ ਨੇ ਪੁੱਲ, ਉਹਦਾ ਵੀ ਨੁਕਸਾਨ ਹੋਇਆ ਤੁਹਾਨੂੰ ਕੋਈ?
ਨਹੀਂ, ਲੈਂਡ ਪੁਲਿੰਗ ਦਾ ਨਹੀਂ ਹੈ, ਰੋਡ ਦਾ, ਜਿਹੜੀ ਰੋਡ ਬਣਾ ਰਹੇ ਆ ਨਾ, ਉਹਦਾ ਨੁਕਸਾਨ ਹੈ ਜੀ।
ਹਾਂਜੀ, ਮਤਲਬ ਜਿਹੜਾ ਇਹ ਭਾਰਤਮਾਲਾ ਰੋਡ ਹੈ ਉਹ ਵਾਲੀ ਰਿੰਗ ਰੋਡ ਦਾ, ਤੇ ਇਹਦਾ ਕੀ ਨੁਕਸਾਨ ਹੋ ਗਿਆ?
ਇਹ ਇਹ ਰਿੰਗ ਰੋਡ ਜਲੰਧਰ ਦਾ ਜਿਹੜਾ ਜੀ। ਹਾਂਜੀ, ਇਹਦਾ ਬ- ਇੱਕ ਤਰ੍ਹਾਂ ਦੀ ਕੰਧ ਬਣ ਗਈ ਹੈ ਜੀ ਪਿੰਡ ਦੇ ਵਿੱਚ ਤੇ ਇੱਧਰ ਬਈ ਦੇ ਵਿੱਚ। ਹੁਣ ਹੁਣ ਪਾਣੀ ਅੱਗੇ ਹੁੰਦਾ ਸੀਗਾ ਪਾਣੀ ਥੋੜ੍ਹਾ ਥੋੜ੍ਹਾ ਖਿਲਰ ਜਾਂਦਾ ਸੀਗਾ ਅਤੇ ਨੁਕਸਾਨ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ।
ਅੱਛਾ ਜੀ,
ਹੁਣ ਉਹਨਾਂ ਨੇ ਜਿਹੜੇ ਉਹਨਾਂ ਦੇ ਅੰਡਰਪਾਸ ਜਾਂ ਜਾਂ ਜਿੱਥੇ ਦੀ ਉਹਨਾਂ ਨੇ ਪਾਈਪ ਪਾਏ ਆ ਪਾਣੀ ਨਿਕਲਣ ਨੂੰ, ਉਹ ਬਹੁਤ ਛੋਟੇ ਆ ਅਤੇ ਉਹ ਇੱਕ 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 ਸਾਈਡ ਤੋਂ ਜਦੋਂ ਦੂਸਰੀ ਸਾਈਡ ਪਾਣੀ ਜਾਂਦਾ, ਪੂਰੇ ਪ੍ਰੈਸ਼ਰ ਨਾਲ ਜਾਂਦਾ, ਫਿਰ ਜਿਹੜੀ ਇੱਧਰ ਵੀ ਫਸਲ ਹੈ, ਜਿਹੜੀ ਦੂਸਰੀ ਸਾਈਡ ਵੀ ਫਸਲ ਆ, ਉਹ ਸਾਰੀ ਦੱਬ ਹੋ ਜਾਂਦੀ ਆ।
ਹੋਰ ਵੀ ਕਿੰਨਾ ਕੁ ਨੁਕਸਾਨ ਹੈ ਪਿੰਡ ਦਾ ਜਿਹੜਾ ਭਾਜੀ ਦੱਸ ਰਹੇ? ਹੋਰ ਕਿੰਨਾ ਕਿੰਨਾ ਦਾ ਨੁਕਸਾਨ ਹੈ ਪਿੰਡ ਦਾ, ਕਿੰਨਾ ਕੁ ਨੁਕਸਾਨ ਹੋਇਆ?
ਪਿੰਡ ਦਾ ਹੁਣ ਜਿਹੜਾ ਦੇ ਜਿਹੜੀ ਬਾਲਿਆਂ ਦੀਆਂ ਛੱਤਾਂ ਸੀਗੀਆਂ ਉਹ ਉੱਡ ਗਈਆਂ, ਤੇੜਾਂ ਆ ਗਈਆਂ ਆ ਅਤੇ ਬਾਕੀ ਜ਼ਿਆਦਾਤਰ ਤਾਂ ਉਹ ਉਹਨਾਂ ਵਿਚਾਰਿਆਂ ਦਾ ਵੀ ਨੁਕਸਾਨ ਹੋਇਆ ਅਤੇ ਜ਼ਿਆਦਾਤਰ ਤਾਂ ਖੇਤਾਂ ਦਾ ਜ਼ਮੀਨ ਦਾ ਨੁਕਸਾਨ ਹੋਇਆ।
ਹੋਰ ਵੀ ਪਿੰਡ ਵਾਲੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਤੁਹਾਡਾ ਨਾਮ ਕੀ ਹੈ ਜੀ?
ਜੀ ਮੇਰਾ ਨਾਮ ਜਸਕਰਨ ਸਿੰਘ।
ਜਸਕਰਨ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਬਹੁਤ ਹੋ ਗਿਆ ਜੀ, ਮੇਰੇ ਚਾਲੀ ਖੇਤ ਡੁੱਬੇ ਹੋਏ ਇੱਥੇ ਜੀ।
ਚਾਲੀ ਖੇਤ।
ਚਾਲੀ ਖੇਤ ਆ ਬਿਲਕੁਲ ਨਾਲ ਹੈ ਜੀ, ਤੇ ਉਹਦੇ ਵਿੱਚ ਦੀ ਕਾਫੀ ਦਿਨ ਤੋਂ ਪਾਣੀ ਚੱਲ ਰਿਹਾ।
ਅੱਛਾ ਜੀ।
ਪਹਿਲਾਂ ਦਸ ਕੁ ਥੱਲੇ, ਪਹਿਲਾਂ ਜ਼ਿਆਦਾ ਜਦੋਂ ਪਹਿਲੇ ਦਿਨ ਬੇਈ ਚੜ੍ਹੀ ਆ ਉਸ ਦਿਨ ਡੁੱਬ ਗਏ ਸੀ, ਫਿਰ ਹੌਲੀ ਹੌਲੀ ਵੱਧਦਾ ਗਿਆ ਪਾਣੀ, ਉਸ ਤਰ੍ਹਾਂ ਹੀ ਉਹ ਡੁੱਬਦੇ ਗਏ।
ਅੱਛਾ, ਇਹ ਕਿਹਾ ਜਾਂਦਾ ਕਿ ਇਹ ਮੈਨ ਮੇਡ ਹੈ ਜਾਂ ਸਰਕਾਰ ਵੱਲੋਂ ਪਹਿਲਾਂ ਕਿਉਂ ਨਹੀਂ ਧਿਆਨ ਰੱਖਿਆ ਗਿਆ ਇਸ?
ਭਾਜੀ ਧਿਆਨ ਤਾਂ ਅਸੀਂ ਅੱਗੇ ਵੀ ਤੁਹਾਡੇ ਕਈ ਵਾਰੀ ਆਏ ਆ ਚੈਨਲ ਵਾਲੇ ਪੁੱਛਿਆ ਆ। ਦੇਖੋ ਤੁਸੀਂ ਹੁਣ ਇੱਥੇ ਦੇਖ ਲਓ, ਆਹ ਆਹ ਦੇ ਆਹ ਬੇਈ ਆ, ਬੇਈ ਦੇ ਵਿੱਚ ਦਰਖਤ ਲਾਏ ਗਏ ਆ। ਇਹ ਕਿਹਨੇ ਲ- ਲਵਾਏ ਆ? ਸਰਕਾਰ ਨੇ ਲਵਾਏ ਆ ਜਾਂ ਅਸੀਂ ਤਾਂ ਲਾ ਨਹੀਂ ਸਕਦੇ ਇੰਨੇ ਬੂਟੇ। ਉਹਦੇ ਨਾਲ ਜਿਹੜਾ ਇਹਦਾ ਪਾਣੀ ਆ ਲੰਘਦਾ ਹੀ ਨਹੀਂ।
ਇਹਨਾਂ ਨੂੰ ਕੌਣ ਦੱਸਦਾ ਵੀ ਇੱਥੇ ਇਹਨੂੰ ਵਿੱਚ ਬੂਟੇ ਲਾਓ? ਕੋਈ ਬੇਈ ਦੀ ਇਹਨੀ ਸਫਾਈ ਕੀਤੀ ਆ? ਕਿੰਨੇ ਸਾਲ ਹੋ ਗਏ ਆ?
ਅੱਛਾ, ਜੋ ਅੱਜ Punjab ਦੇ ਹਾਲਾਤ ਬਣੇ ਨੇ ਨਾ, ਜਿੰਨੇ ਸੇਵਾ ਕਰ ਰਹੇ ਨੇ ਲੋਕ ਜਾਂ ਰਾਹਤ ਕਾਰਜ ਵਾਲੇ ਜਾਂ Punjabi ਗੱਲ ਕਰ ਲਈਏ, ਉਹ ਕਹਿੰਦੇ ਇਸ ਵਾਰੀ ਅਸੀਂ ਸਰਕਾਰਾਂ ਵੱਲ ਨਹੀਂ ਦੇਖਣਾ, ਜਿਵੇਂ ਪਾਣੀ ਰੁਕੇਗਾ ਅਸੀਂ ਆਪਣੇ ਪ੍ਰਬੰਧ ਆਪ ਕਰਾਂਗੇ। ਤਿਆਰ ਹੋ ਤੁਸੀਂ?
ਹਾਂਜੀ ਹਾਂਜੀ, ਤਿਆਰ ਆ ਜੀ ਅਸੀਂ। ਅਸੀਂ ਤਾਂ ਉੱਦਣ ਦੇ ਲੱਗੇ ਹੋਏ ਆ ਜੀ, ਜੋ ਸਾਡੇ ਕੋਲ ਬਣਦਾ ਸਰਦਾ ਅਸੀਂ ਕਰ ਰਹੇ ਹਾਂ। ਜਿੰਨੇ ਵੀ ਅਸੀਂ ਭਰਾ ਖੜ੍ਹੇ ਆ ਇੱਥੇ, ਸਾਰੇ ਇਕੱਠੇ ਆ। ਹੋਰ ਸਾਡੇ ਬੰਦੇ ਹੁਣ ਕਈ ਘਰਾਂ ਦੇ ਵੀ ਕੰਮ ਕਰਨੇ ਆ, ਹੈ ਨਾ। ਉਹ ਜਿੰਨੀ ਟੀਮ ਵਰਕ ਆਪਾਂ ਜਿਹੜਾ ਚੱਲ ਰਿਹਾ ਉਹ ਚੱਲ ਰਿਹਾ। ਅਸੀਂ ਉਹ ਅਸੀਂ ਆਪਣੇ ਮਤਲਬ ਕਹਿ ਲਓ ਵੀ ਸਾਰੇ ਭਰਾ ਰਲ ਕੇ ਪੈਸੇ ਪਾ ਕੇ ਜੋ ਵੀ ਆ ਅਸੀਂ ਉਹ ਕਰ ਕਰ ਰਹੇ ਆ ਅਤੇ ਕਰਨਾ ਵੀ ਆ, ਹੈ ਨਾ।
ਸੁਖਬੀਰ ਭਾਜੀ, ਇੱਕ ਨਾ ਇਹੀ ਸਵਾਲ ਮੇਰਾ ਵਾ ਕਿ ਜਿਵੇਂ ਹੁਣ ਹੋ ਰਿਹਾ ਨਾ ਕਿ ਅਸੀਂ ਕਹਿੰਦੇ ਆ ਕਿ ਆਪ ਹੀ ਕਰਨਾ ਵਾ, ਜੇ ਤੁਸੀਂ ਕਰਦੇ ਹੋ ਕਿੰਨਾ ਕੁ ਸਮਾਂ ਲੱਗੂ, ਕਿੰਨਾ ਕੁ ਪੈਸੇ ਲੱਗੂ?
ਹਾਂਜੀ ਹਾਂਜੀ। ਦੇਖੋ ਸਮਾਂ ਤਾਂ ਮਸਲਾ ਪਤਾ ਪਤਾ ਕੀ ਆ ਭਾਜੀ, ਜਿੱਦਾਂ ਸਮਾਂ ਨਹੀਂ, ਸਰਕਾਰਾਂ ਨੇ ਤਾਂ ਗਿਰਦਾਵਰੀਆਂ ਕਰਨੀਆਂ, ਉਹਨੂੰ ਟਾਈਮ ਹੀ ਨਾ ਲੱਗਣਾ, ਕਿਉਂਕਿ Punjab ਦਾ ਉਹਨਾਂ ਨੇ ਹੁਣ ਹੜ੍ਹਾਂ ਦਾ ਮੁੱਦਾ ਇਸ ਵੇਲੇ ਨਵਾਂ ਮੁੱਦਾ ਆ ਜਾਣਾ।
ਸਰਕਾਰਾਂ ਤਾਂ ਚਲੋ ਨਾਲ ਲੈਣਾ ਹੀ ਪੈਂਦਾ ਵਾ।
ਦੇਖਦੇ ਹੀ ਆਪਾਂ ਜਦੋਂ ਇੱਕ ਮੁੱਦੇ ਨੂੰ ਨਾ ਪਿੱਛੇ ਕਰਨਾ, ਕੋਈ ਨਵਾਂ ਮੁੱਦਾ ਛਿੜ ਜਾਣਾ। ਕੋਈ ਅਸੀਂ ਵੀ ਥੋੜ੍ਹਾ ਜਿਹਾ ਮਤਲਬ ਮਸਲਾ ਗਰਾਊਂਡ ਲੈਵਲ 'ਤੇ ਨੁਕਸਾਨ ਕਿਹਨਾਂ ਦਾ ਹੋਣਾ, ਜ਼ਿਮੀਂਦਾਰ ਭਾਈਚਾਰੇ ਦਾ ਜਾਂ ਆਮ। ਮਸਲਾ ਇਹ ਆ ਭਾਜੀ, ਹੁਣ ਅਗਲੀ ਫਸਲ ਬੀਜਣੀ ਆ, ਝੋਨਾ ਜਿਹਦਾ ਮਰ ਗਿਆ ਆੜ੍ਹਤੀਏ ਤੋਂ, ਕਿਉਂਕਿ ਤਕਰੀਬਨ ਜਿਹੜਾ ਵੀ ਵਿਚਾਰਾ ਜ਼ਿਮੀਂਦਾਰ ਆ ਨਾ, ਜੇ ਤੁਹਾਨੂੰ ਪਤਾ ਵੀ ਖੇਤੀ ਘਾਟੇ ਦਾ ਸੌਦਾ ਤਾਂ ਨਹੀਂ ਕਹਿ ਸਕਦੇ, ਪਰ ਆਮ ਜ਼ਿਮੀਂਦਾਰ ਪੈਸੇ ਲਏ ਉਹ ਹੁੰਦੇ ਪਹਿਲੋਂ। ਹੁਣ ਆਹ ਫਸਲ ਮਰ ਗਈ, ਅਗਲਾ ਬੀਜ ਕਿਹਨੇ ਦੇਣਾ, ਖਾਦਾਂ ਕਿਹਨੇ ਦੇਣੀਆਂ, ਕੋਈ ਖੇਤ ਤਿਆਰ ਕਰਨੇ ਆ। ਮਸਲਾ ਭਾਈ ਕਰਨਾ ਦੇਖੋ ਸਾਡੇ ਇਹ Punjab ਆ ਨਾ, ਅਸੀਂ ਤਾਂ ਹੁਣ ਦੇਖੋ ਭੈਣ ਜੇ ਜੇ ਕੋਈ ਸਾਡੇ ਭਰਾ ਤੋਂ ਚਾਰ ਪੈਸੇ ਕੋਈ ਦਸਵੰਧ ਕੱਢਣ ਦਾ ਸਾਨੂੰ ਹੁਕਮ ਆ। ਅਸੀਂ ਦੱਸਿਆ ਬੰਦੇ ਜਿੰਨੇ ਵੀ ਸਾਡੇ ਭਰਾ ਘਬਰਾਉਣ ਦੀ ਲੋੜ ਨਹੀਂ, ਜਿੰਨੇ ਜਾਂ ਕੋਈ ਹੈਗਾ, ਕਿਉਂਕਿ ਸੰਸਥਾਵਾਂ ਦਾ ਵੀ ਫੋਨ ਆ ਰਿਹਾ, ਪਰ ਅਸੀਂ ਚਾਹੁੰਦੇ ਵੀ ਗਰਾਊਂਡ ਲੈਵਲ 'ਤੇ ਸੇਵਾ ਕਰੋ। ਇਹ ਨਹੀਂ ਹੋਇਆ ਵੀ ਉੱਥੇ ਆਏ ਸਮਾਨ ਲਿਆਂਦਾ ਵੰਡ ਕੇ ਫੋਟੋ ਖਿਚਾਈ ਤਾਂ ਵਿਚਾਰੇ ਐਨ ਆਰ I ਵੀਰ ਟੁੱਟ ਟੁੱਟ ਮਰਦੇ ਆ, ਉਹਨਾਂ ਨੂੰ ਜਾ ਕੇ ਫੋਟੋ ਵੀ ਅਸੀਂ ਸੇਵਾ ਕਰਿਆ। ਮਸਲਾ ਇਹ ਨਹੀਂ, ਕਿਸੇ ਨੂੰ ਲੋੜ ਨਹੀਂ ਭਾਈ। Punjab ਇੱਕ ਇੱਦਾਂ ਦੀ ਧਰਤੀ ਮੇਰੇ ਖਿਆਲ ਨਾਲ, ਚਲੋ ਡੇਰਾ ਬਾਬਾ ਨਾਨਕ ਵੱਲ ਤਾਂ ਨਾ ਨੁਕਸਾਨ ਇੰਨਾ ਹੋ ਚੁੱਕਾ ਵੀ ਉਹਨਾਂ ਦੇ ਘਰ ਵੀ ਤਬਾਹ ਹੋ ਗਏ, ਪਰ ਜਿਹੜਾ ਬੇਈ ਦੀ ਮਾਰ ਹੇਠ ਆ, ਇੱਥੇ ਘਰਾਂ ਦੇ ਵਿੱਚ ਕੋਈ ਪਾਣੀ ਨਹੀਂ ਵੜਿਆ ਨਾ ਕੋਈ। ਦੇਖੋ ਹਰ ਬੰਦਾ ਰੋਜੀ, ਜਿਹਨੇ ਹੁਣ ਨਹੀਂ ਕੰਮ ਕਰਨਾ ਵੱਖਰੀ ਗੱਲ ਆ, ਪਰ ਹਰ ਘਰ ਦੇ ਵਿੱਚ ਖਾਣਾ ਹੈਗਾ। ਗੁਰੂ ਘਰ ਸਾਡੇ ਦੇਖੋ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਜਿਹਨੂੰ ਪ੍ਰਸ਼ਾਦਾ ਨਹੀਂ ਮਿਲੇਗਾ ਅਸੀਂ ਲਿਆਉਣ ਨੂੰ ਤਿਆਰ ਆ। ਪਰ ਮਸਲਾ ਆ ਗਿਆ ਵੀ ਇੱਥੇ ਫੋਟੋਆਂ ਖਿਚਾ ਕੇ ਨਾ ਜਾਓ ਵੀ ਐਵੇਂ ਵੀਡੀਓ ਪਾਈ ਜਾਂਦਾ ਅਸੀਂ ਇੱਥੇ ਸੇਵਾ ਕਰਾਂ। ਜਿਹੜੇ ਕਰਦੇ ਆ ਗਰਾਊਂਡ ਲੈਵਲ 'ਤੇ ਕਰ ਰਹੇ ਆ, ਤੁਸੀਂ ਦੇਖਦੇ ਅਜਨਾਲੇ ਵੀ ਕੱਲ੍ਹ ਰੌਲਾ ਪਿਆ ਵੀ ਮਤਲਬ ਜਿਹੜਾ ਦਸਵੰਧ ਦੀ ਮਾਇਆ ਆ ਇਹਨੂੰ ਸਹੀ ਤਰੀਕੇ ਨਾਲ ਲਾਓ। ਇਹ ਨਹੀਂ ਹੋਗਾ ਭਾਈ ਵੀ ਐਵੇਂ ਪੈਸੇ ਦਿੱਤੇ ਤਾਂ ਫੋਟੋ ਖਿਚਾਈ ਰੀਲ ਪਾਈ। ਹੁਣ ਸਾਡੇ ਬੰਦੇ ਇੱਥੇ ਆਉਂਦੇ ਗੱਡੀ 'ਚ ਦੋ ਤਿੰਨ ਹਜ਼ਾਰ ਦਾ ਸਮਾਨ ਲਿਆਂਦਾ। ਅਸੀਂ ਦਿੱਲੀ ਮੋਰਚੇ 'ਚ ਮੈਂ ਲਗਾਤਾਰ ਰਿਹਾ, ਉੱਥੇ ਬੰਦੇ ਕੀ ਕਰਦੇ ਸੀ, ਆਉਂਦੇ ਸੀਗੇ, ਉਹਨੀ ਵੀਡੀਓ ਪਾਉਣੀ, ਫੋਟੋ, ਗੱਡੀ ਇੱਕ ਨੋਵਾ ਗੱਡੀ ਜਾਣਾ, ਨੋਵਾ ਗੱਡੀ 'ਚ ਕਿੰਨਾ ਕੁ ਸਮਾਨ ਰੱਖ ਹੁੰਦਾ, ਉਹ ਕੱਟ ਕੇ ਫੋਟੋ ਪਾ ਦੇਣੀ। ਇੱਦਾਂ ਦੇ ਸਮਾਜ ਸੇਵੀ ਕੋ ਅਸੀਂ ਇੱਦਾਂ ਦੇ ਨਹੀਂ ਸੀਗੇ ਭਾਜੀ, ਅਸੀਂ ਦਿਖਾਵੇਬਾਜ਼ੀ ਸਾਡੇ ਵਿੱਚ ਨਹੀਂ ਸੀਗੀ। ਪਰ ਪਤਾ ਨਹੀਂ ਹੁਣ ਕੀ ਕਿੱਦਾਂ ਦਾ ਸਾਡੇ ਵਿੱਚ ਕਿੱਦਾਂ ਦੇ ਬੰਦੇ ਵੜ ਚੁੱਕੇ ਆ, ਕਿਉਂਕਿ ਜਿੱਦਾਂ ਸਰਕਾਰਾਂ ਕਰਦੀਆਂ ਲੋਕੀ ਵੀ ਉੱਦਾਂ। ਪਰ ਜਿਹੜੇ ਦੇਖੋ ਖਾਲਸਾ ਏਡ ਨੇ ਕੰਮ ਕੀਤਾ ਨਾ ਭਾਈ, ਖਰਚਾ ਹਾਲੇ ਤੁਸੀਂ ਦੇਖੋ, ਹਾਲੇ ਡੇਢ ਮਹੀਨੇ ਤੱਕ ਪਤਾ ਲੱਗਣਾ ਵੀ ਖਰਚਾ ਕਿਹੜਾ ਹੋਣਾ।
ਮੇਰੀ ਗੱਲ ਹੋਈ ਸੀ ਜੀ, ਉਹ ਤਿੰਨ ਮਹੀਨੇ ਲਗਭਗ, ਮੈਂ ਕਿਹਾ ਤਿੰਨ ਤੋਂ ਛੇ ਮਹੀਨੇ ਉੱਥੇ ਰਹੇ ਸੀ, ਉਸ ਤੋਂ ਬਾਅਦ ਚ ਆ ਕੇ ਪਸ਼ੂ ਤੱਕ ਦਿੱਤੇ ਸੀ ਉਹਨਾਂ ਨਾਲ।
ਹਾਂਜੀ ਭਾਈ ਪਸ਼ੂ ਦੇਖੋ ਹੁਣ ਜਿਹੜੇ ਬੰਨ ਟੁੱਟ ਗਿਆ, ਬੰਨ ਐ ਥੋੜ੍ਹਾ ਬਣ ਜਾਣੇ ਆ। ਸਰਕਾਰਾਂ ਦੇਖੋ ਜੋ ਨਜਾਇਜ਼ ਮਾਈਨਿੰਗ, ਹੁਣ ਦੇਖੋ ਤੁਸੀਂ ਆਹ ਕੰਮ ਹੋ ਗਿਆ ਨਾ, ਹੁਣ ਟਰੱਕ ਦੇਖੋ ਦਰਿਆਵਾਂ ਦੇ ਵਿੱਚੋਂ ਦੇਖੋ ਕਿੱਦਾਂ ਟਰੱਕ ਚੱਲਣੇ ਆ। ਕਿਸੇ ਨੇ ਜੇ ਤਾਂ ਅੱਜ ਬਚਾਉਣੀ ਕਿਸਾਨੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਆਇਆ ਨਾ ਭਾਜੀ, ਸਰਕਾਰ ਅੱਜ ਕਹਿ ਦੇਵੇ ਵੀ ਜਿਹੜੀ ਰੇਤਾ ਤੁਸੀਂ ਆਪ ਵੇਚੋ। ਹੁਣ ਅੱਜ ਕਹੀ ਜਾਂਦੀ ਸਰਕਾਰ ਵੀ ਰੇਤਾ ਇਹ ਆਪ, ਹੁਣ ਉੱਥੇ ਮੰਤਰੀ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਰੇਤਾ ਤੁਸੀਂ ਆਪ ਹੀ ਵੇਚੋ। ਨਾਲੇ ਇੱਕ ਬੰਦਾ ਖੜਾ ਸੀ, ਕਹਿੰਦਾ ਤੇਜ਼ ਸਾਡੇ ਹੜ੍ਹ ਆਇਆ ਸੀ, ਅਸੀਂ ਇੱਕ ਟਰਾਲੀ ਲੈ ਕੇ ਚੜ੍ਹੇ, ਨਾਲੇ ਸਾਨੂੰ ਪੁਲਿਸ ਫੜ ਕੇ ਲੈ ਗਏ। ਕਿਹਨੇ ਚੱਕਣ ਦੇਣੀ ਆ?
ਅੱਛਾ ਜੇ ਅੱਛਾ ਜੇ ਮੁਆਵਜ਼ਾ ਨਾ ਦੇਣ ਤੇ ਰੇਤਾ ਦੇ ਸਰ ਸਕਦਾ ਕਿਸਾਨਾਂ ਦਾ?
ਨਹੀਂ ਨਹੀਂ ਭਾਈ, ਰੇਤਾ ਦੇਖੋ ਜੇ ਵੇਚਣ ਜੇ ਦੇਣ ਮੌਕਾ, ਕਿਉਂ ਰੇਤਾ ਸਾਰੇ ਰੇਤਾ ਦਾ ਤਾਂ ਮੰਗ ਦੇਖੋ। ਮੈਂ ਇਸ ਵੇਲੇ ਮੈਂ ਕਹਿੰਦਾ ਜਿੰਨੀਆਂ ਸਰਕਾਰਾਂ ਜੋ ਜੋ ਮੇਰਾ ਖਿਆਲ ਅੱਜ ਤੋਂ ਪੰਦਰਾਂ ਸਾਲ ਤੋਂ ਪਹਿਲਾਂ ਮਾਈਨਿੰਗ ਦੇ ਸਿਰ ਤੇ ਸਾਰਾ ਕੁਝ ਹੋ ਰਿਹਾ। ਜਿਹੜਾ ਵੀ ਬੰਦਾ ਬਣਦਾ ਅਗਲਾ ਚਾਹੁੰਦਾ ਮੈਂ ਦੋ ਤਿੰਨ ਟਿੱਪਰ ਲਵਾਂ, ਕਿਉਂਕਿ ਰੇਤਾ ਦੇ ਸਿਰ ਤੇ ਸਰ ਹੁਣ ਹੁਣ ਕੋਈ ਨਸ਼ਾ ਵੇਚਣ ਦੀ ਲੋੜ ਨਹੀਂ ਮੇਰਾ ਖਿਆਲ, ਜਿੰਨਾ ਨਜਾਇਜ਼ ਮਾਈਨਿੰਗ ਦੇ ਵਿੱਚ ਲੋਕਾਂ ਨੇ ਨਾ ਆਪਣਾ ਕੰਮਕਾਰ ਸੈੱਟ ਕੀਤੇ ਆ। ਪਰ ਇਹ ਦੇਖੋ ਧਰਤੀ ਆ Punjab ਦੀ, ਜੇ ਇਹਨੂੰ ਪੱਟਾਂਗੇ, ਜਿਨ੍ਹਾਂ ਬੰਦਿਆਂ ਨੇ ਮਿੱਟੀ ਅੱਜ ਪਟਾ ਕੇ ਵੇਚੀ ਹੈ ਨਾ, ਮੇਰਾ ਖਿਆਲ ਹੈ ਵੀ ਜਿੰਨੀ ਵੇਚੀ ਆ ਚੌਗਣਾ ਹੋ ਕੇ ਹਰ ਸਾਲ ਫਸਲ ਮਾਰਨੀ ਆ। ਹੁਣ ਜਿਹਨਾਂ ਦਰਿਆਵਾਂ ਦੇ ਵਿੱਚ ਵੀ ਜਿੱਦਾਂ ਜੋ ਇਹਨਾਂ ਨੇ ਕੀਤਾ ਨਾ, ਹੁਣ ਭਗਵੰਤ ਮਾਨ ਸਾਹਿਬ ਪਿਛਲੀ ਵਾਰੀ ਦੇਖ ਲਓ ਜਦੋਂ ਆਏ ਆ ਕਿੱਦਾਂ ਦੇ ਹਾਲਾਤ ਸੀ, ਅੱਜ ਲੋਕੀ ਉਹਨਾਂ ਦਾ ਨਾਂ ਸੁਣਨ ਨੂੰ ਵੀ ਤਿਆਰ ਨਹੀਂ, ਵੀਡੀਓ ਇਦਾਂ ਲਗਾਉਂਦੇ ਆ। ਇੱਥੇ ਨਾ ਜਿਹੜੇ ਇੱਕ ਆਮ ਆਦਮੀ ਪਾਰਟੀ ਦਾ ਬੰਦੇ ਨੇ ਵੀਡੀਓ ਪਾਈ, ਉਹਨੇ ਕਿਹਾ ਜੀ ਮੇਰੇ ਨਾਲ ਇਹਨਾਂ ਨੇ ਧੱਕਾ ਕੀਤਾ। ਭਾਈ ਸੱਤ ਸੌ ਕਮੈਂਟ ਆਇਆ, ਤੁਸੀਂ ਕਮੈਂਟਾਂ ਤੋਂ ਦੇਖ ਲਓ ਵੀ ਇੱਕ ਵੀ ਬੰਦਾ ਘੱਟੋ ਘੱਟ ਪੰਜ ਸੱਤ ਬੰਦੇ ਦਾ ਬੰਦੇ ਦੇ ਹੱਕ 'ਚ ਹੁੰਦੇ ਹੀ ਆ, ਇੱਕ ਵੀ ਬੰਦੇ ਨੇ ਕਮੈਂਟ ਹੱਕ 'ਚ ਨਹੀਂ ਕੀਤਾ। ਕਾਰਨ ਕੀ ਆ ਕਿ ਡਰਾਮੇਬਾਜ਼ੀ ਜੋ ਇਹ ਕਰ ਰਹੇ ਆ, Punjab ਨੂੰ ਬਹੁਤ ਲੁੱਟ ਲਿਆ। ਪਰ ਅਸੀਂ ਗਾਂਹ ਵੀ ਬੇਨਤੀ, ਪਿੰਡਾਂ 'ਚ ਏਕਾ ਬਣਾ ਕੇ ਰੱਖੋ। ਜੇ Punjab ਨੂੰ ਬਚਾਉਣਾ ਨਾ ਭਾਜੀ, ਜਾਤਾਂ ਪਾਤਾਂ ਨੂੰ ਛੱਡ ਕੇ ਆਪਾਂ ਭੈਣਾਂ ਭਰਾਵਾਂ ਆਪਣੇ ਦੀ ਪਿੰਡਾਂ 'ਚ ਬਾਂਹ ਫੜੀਏ। ਐਵੇਂ ਨਹੀਂ ਵੀ ਇੱਥੇ ਹੁਣ ਫਲੱਡ ਇੱਥੇ ਆਇਆ ਅਸੀਂ ਸੁਲਤਾਨਪੁਰ ਚੱਲ ਜਾਈਏ। ਪਿੰਡਾਂ ਵਿੱਚ ਦੇਖੋ, ਪਿੰਡਾਂ ਇੱਕ ਦੂਜੇ ਦਾ ਸਾਥ ਦਿਓ, ਜਿਹੜਾ ਭੈਣ ਭਾਈ, ਪਰ ਮਿਹਨਤੀ ਬੰਦਿਆਂ ਦਾ ਸਾਥ ਦਿਓ, ਇਹ ਨਹੀਂ ਹੈਗਾ ਵੀ ਜਿਹੜੇ ਨਕਾਰੇ ਬੰਦਿਆਂ ਦਾ ਸਾਥ ਦੇਣ ਦੀ ਲੋੜ ਨਹੀਂ। ਹਾਂਜੀ ਹਾਂਜੀ
ਅੱਛਾ, ਮੇਰੇ ਦੋ ਸਵਾਲ ਰਹਿ ਗਏ ਨੇ। ਇੱਕ ਤਾਂ ਜੇ ਮੁਆਵਜ਼ੇ ਪਹਿਲਾਂ ਮਿਲਦੇ ਸੀ, ਮੈਂ ਗੱਲ ਕਰ ਰਿਹਾ ਸੀ ਕੱਲ ਸੁਲਤਾਨਪੁਰ ਲੋਧੀ ਕਿਸੇ ਕਿਸਾਨ ਨਾਲ, ਉਹ ਕਹਿੰਦੇ ਉੱਨੀ ਸੌ ਨੱਬੇ ਦੀ ਗੱਲ ਕਰੀਏ ਨਾ, ਉਦੋਂ ਹਰ ਸਾਲ ਹੀ ਬਾੜ ਆ ਜਾਂਦੀ ਸੀ, ਫਲੱਡ ਆ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਉਦੋਂ ਮੁਆਵਜ਼ਾ ਇੱਦਾਂ ਦਿੰਦੇ ਸੀ, ਉੱਥੇ ਨਾਲ ਹੀ ਰੈਸਟ ਹਾਊਸ 'ਚ ਬੁਲਾਉਂਦੇ ਸੀਗੇ, ਨੰਬਰਦਾਰ ਨੂੰ ਕਰਾਉਂਦੇ ਸੀ, ਨਾਲ ਹੀ ਕੈਸ਼ ਦੀ ਕੈਸ਼ ਦੇ ਦਿੰਦੇ।
ਹਾਂਜੀ।
ਹੁਣ ਤਾਂ ਚੈੱਕ ਮਿਲਦੇ ਨੇ ਕਹਿੰਦੇ।
ਨਹੀਂ ਨਹੀਂ ਨਹੀਂ, ਕੈਸ਼ ਕੁਝ ਭਾਜੀ ਅਸੀਂ ਨਹੀਂ ਕੋਈ ਸੁਣਿਆ। ਮੈਨੂੰ ਲੱਗਦਾ ਮੁਆਵਜ਼ਾ ਹੁਣ ਭਾਜੀ ਦੇਖੋ, ਮੁਆਵਜ਼ਾ ਦੇਖੋ ਪੰਜ ਕੁ ਹਜ਼ਾਰ ਰੁਪਇਆ ਨਹੀਂ ਖੇਤ ਦਾ ਦੇਣਾ, ਚਾਲੀ ਚਾਲੀ ਹਜ਼ਾਰ ਰੁਪਇਆ ਸਾਡਾ ਖਰਚਾ ਹੋ ਚੁੱਕਾ। ਮਤਲਬ ਇਹੀ ਕਹਿੰਦੇ ਵੀ ਸਾਡੀਆਂ ਦੁੱਖ ਦੀਆਂ ਰਗਾਂ 'ਤੇ ਹੱਥ ਨਾ ਰੱਖੋ। ਜੇ ਮੁਆਵਜ਼ਾ ਦੇਣਾ ਤਾਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਖੇਤ ਦਾ ਦਿਓ, ਜੇ ਦੋ ਚਾਰ ਹਜ਼ਾਰ ਰੁਪਇਆ ਦੇਣਾ ਤਾਂ ਸਾਨੂੰ ਨਹੀਂ ਲੋੜ। ਬਸ ਸਾਡੇ ਨਾ ਮਤਲਬ ਸਾਨੂੰ ਤੰਗ ਨਾ ਕਰੋ ਆ ਕੇ ਪਿੰਡਾਂ 'ਚ, ਐਵੇਂ ਨਾ ਵੀ ਐਂ ਕਰਾਂਗੇ, ਸਾਨੂੰ ਪਤਾ ਹੀ ਆ ਸਾਰਾ ਕੁਝ। ਹੁਣ ਭਾਜੀ ਆਹ ਪੁਲ ਆ, ਇਹ ਪੁਲ ਪੰਜਾਹ ਸਾਲਾਂ ਤੋਂ ਨੀਵਾਂ ਆ। ਸਾਡੇ ਇੱਥੇ ਕੋਈ ਇੱਥੇ ਬੰਦਾ ਆਇਆ, ਚਲੋ ਨਾਂ ਨਹੀਂ ਲੈਣਾ ਕਿਉਂਕਿ ਫੇਰ ਥੋੜ੍ਹੇ ਚਿੜਦੇ ਬਹੁਤ ਆ।
ਹਾਂਜੀ,
ਅਸੀਂ ਸੱਚੀ ਦੇਖੋ, ਸੱਚੀ ਗੱਲ ਅਸੀਂ ਕਹਿਣੀ ਹੈ ਨਾ, ਜੇ ਸੱਚ ਮੈਨੂੰ ਕੋਈ ਸੱਚ ਕਹੂਗਾ ਬਾਈ ਮੈਨੂੰ ਗੁੱਸਾ ਕਰਨ ਦੀ ਲੋੜ ਨਹੀਂ। ਉਹ ਇੱਥੇ ਆ ਕੇ ਉਹਨੇ ਕੁਛ ਨਹੀਂ ਕੀ ਹੋਇਆ, ਹਾਂਜੀ ਇਹ ਪੁਲ ਆਪਾਂ ਉੱਚਾ ਕਰ ਦੇਣਾ, ਇੱਦਾਂ ਕਰ ਦੇਣਾ। ਮੈਂ ਉਹਨਾਂ ਨੂੰ ਇਹੀ ਕਿਹਾ ਵੀ ਪੁਲ ਹੁਣ ਨਾ ਉੱਚਾ ਕਰੋ, ਹੁਣ ਦੋ ਕੁ ਦਿਨ ਰੁਕ ਜਾਓ, ਇਹ ਤੋਂ ਬਾਅਦ ਵਿੱਚ ਆਓ, ਨੀਂਹ ਪੱਥਰ ਰੱਖੋ, ਜੋ ਮਰਜ਼ੀ ਕਰੋ। ਮਸਲਾ ਕੀ ਆ ਆਪਾਂ ਡਰਾਮੇ ਕਿਸੇ ਨੇ ਨਹੀਂ ਆਉਣਾ ਭਾਜੀ, ਇਹ ਭੁੱਲ ਜਾਣਾ, ਦਸ ਦਿਨ ਦੀ ਗੱਲ ਆ।
ਬਾਅਦ ਚੋਂ ਤਾਂ ਕਿਸੇ ਨੇ ਆਣਾ ਹੀ ਨਹੀਂ।
ਮਰਨਾ ਕਿਹਨੇ? ਜ਼ਿਮੀਂਦਾਰ ਨੇ। ਜਿਹਨੂੰ ਪਤਾ ਹੱਲੇ ਹੱਲੇ ਦਾ ਸੀ ਨਾ ਇੱਕ ਦੂਜੇ ਨਾਲ ਟਾਈਮ ਵੰਡ ਰਿਹਾ, ਜਦੋਂ ਖੇਤਾਂ ਜਾਣਾ ਪਤਾ ਸਾਨੂੰ ਫੇਰ ਲੱਗਣਾ, ਜਾਨੂੰ ਸਾਨੂੰ ਮੂਹਰੇ ਕੋਈ ਫਸਲ ਦਾ ਆਸ ਨਹੀਂ ਆ। ਦੇਖੋ ਫੂਸ ਨਿਕਲਣਾ ਸੁਦਾ, ਹੁਣ ਲੋਕਾਂ ਨੇ ਕਹਿਣਾ ਝੋਨਾ ਖੜਾ, ਝੋਨੇ ਦਾ ਜਾਨ ਨਿਕਲ ਚੁੱਕੀ ਆ, ਜੇ ਬਚਣਾ ਕੀ ਆ। ਤੇ ਨਾ ਭਾਈ Punjab 'ਚ ਇਸ ਸਾਲ ਵਿਆਹ ਹੋਣੇ, ਨਾ ਕੋਈ ਟੂਰਨਾਮੈਂਟ ਹੋਣਾ। ਦੇਖਿਓ ਤੁਸੀਂ ਹਾਲਾਤ, ਮਤਲਬ ਜ਼ਿਮੀਂਦਾਰ ਭਾਈਚਾਰਾ ਟੁੱਟ ਚੁੱਕਾ, ਦੱਸ ਨਹੀਂ ਰਹੇ ਬਸ। ਹਾਂਜੀ
ਅੱਛਾ, ਇੱਕ ਇਹ ਮੈਨੂੰ ਦੱਸੋ ਆਖਰੀ ਸਵਾਲ, ਜੇ ਤੁਹਾਡੇ ਪਿੰਡ ਕੋਈ ਭੇਜਣੀ ਹੋਵੇ ਚੀਜ਼, ਰਾਸ਼ਨ ਦੀ ਤਾਂ ਖੈਰ ਜ਼ਰੂਰਤ ਹੀ ਨਹੀਂ, ਜ਼ਿਮੀਂਦਾਰ ਤੋਂ ਕੋਲ ਬਹੁਤ ਹੁੰਦਾ, ਕਿਹੜੀ ਮਦਦ ਕਰਨ ਤਾਂ ਕਿ ਤੁਹਾਡੇ ਪਿੰਡ 'ਚ ਆ?
ਹਾਂਜੀ ਹਾਂਜੀ ਭਾਈ ਦੇਖੋ, ਹੱਲੇ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਉਣ ਦੀ ਲੋੜ ਨਹੀਂ, ਗੁਰੂ ਮਹਾਰਾਜ ਦੀ ਕਿਰਪਾ, ਸਾਡੇ ਐਨ ਆਰ I ਭਰਾ ਵੀ ਆ, ਜੇ ਕੋਈ ਹੋਇਆ ਅਸੀਂ ਦੱਸਾਂਗੇ। ਮਸਲਾ ਇਹ ਆ ਭਾਜੀ ਵੀ ਹੱਲੇ ਕੋਈ ਲੋੜ ਨਹੀਂ ਹੈਗੀ ਆਉਣ ਦੀ। ਪਹਿਲੋਂ ਜੇ ਆਉਣਾ ਨਾ ਕਿਸੇ ਨੇ ਮਹੀਨੇ ਤੱਕ ਆਵੇ, ਕਿਉਂਕਿ ਕਣਕ ਹੁਣ ਆਹ ਫਸਲ ਦਾ ਜੋ ਹੋਇਆ ਇਹਨੂੰ ਨਹੀਂ ਕੁਛ ਵੀ ਹੋਣਾ, ਇਹਦਾ ਵਾਢੀ ਹੋਣੀ ਇਹਦੀ। ਵਾਢੀ ਤੋਂ ਬਾਅਦ ਲੰਬੀ ਮਤਲਬ ਲੰਬੀ ਤਿਆਰੀ ਆ, ਮਤਲਬ ਜੋ ਖੇਤ ਤਿਆਰ ਕਰਨੇ ਆ, ਜਿਹੜਾ ਜ਼ਿਮੀਂਦਾਰ ਵਿਚਾਰਾ ਬੀਜ ਨਹੀਂ ਲੈ ਸਕੂਗਾ, ਕਿਉਂਕਿ ਹੁਣ ਟੁੱਟ ਚੁੱਕਾ ਨਾ ਜ਼ਿਮੀਂਦਾਰ। ਜੇ ਕਰਨੀ ਕਿਸੇ ਨੇ ਗਰਾਊਂਡ ਲੈਵਲ 'ਤੇ ਆ ਕੇ ਪਤਾ ਕਰੇ, ਜਿਹੜੇ ਪਿੰਡ ਦੇ ਵਿੱਚ ਐਵੇਂ ਨਾ ਕਿਸੇ ਨੂੰ ਐਵੇਂ ਫੋਨ ਕਰਦਾ, ਜਿਹੜਾ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਪਤਾ ਹੁੰਦਾ ਵੀ ਆਹ ਬੰਦੇ ਸਹੀ, ਉਹਨਾਂ ਨੂੰ ਪਤਾ ਕਰਕੇ ਕੋਈ ਦਸਵੰਧ ਦੀ ਮਾਇਆ ਸਹੀ ਜਗ੍ਹਾ ਲੱਗੇ ਤਾਂ ਹੀ ਆਪਣਾ ਬਚਾਅ ਹੋ ਸਕਦਾ। ਜੇ ਆਪਾਂ ਫੋਰਮੈਲਟੀਆਂ ਕਰਦੇ ਉਹਦਾ ਕੋਈ ਫਾਇਦਾ ਨਹੀਂ ਭਾਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਬਹੁਤ ਮਿਹਰਬਾਨੀ। ਇੱਕ ਭਾਜੀ ਵੀ ਕੋਈ ਗੱਲ ਕਰਨਾ ਚਾਹੁੰਦੇ ਸੀ, ਹਾਂਜੀ ਦੱਸੋ
ਹਾਂਜੀ ਭਾਜੀ, ਇੱਕ ਆਪਾਂ ਤੁਹਾਡੇ ਕੋਲ ਬੇਨਤੀ ਕਰਦੇ ਆ ਵੀ ਜਿਹੜੀ ਇਹਨਾਂ ਦਾ ਹੀ ਕਾਨੂੰਨ ਸੀਗਾ ਕਿ ਸਾਡੇ ਕੋਲੋਂ ਜ਼ਮੀਨ ਲੈ ਕੇ ਸਾਨੂੰ ਇੱਕ ਪਰਚੀ ਦੇਣੀ ਆ, ਹੁਣ ਇਹ ਜਿਹੜੇ ਉਹਨਾਂ ਦੇ ਅਫਸਰ ਆ ਜਿਹੜੀ ਸਾਨੂੰ ਪਰਚੀ ਦੇਣੀ ਆ, ਹੁਣ ਆਪਾਂ ਇਹਨਾਂ ਤੇ ਹੀ ਲਾਗੂ ਕਰਦੇ ਆ।
ਜੀ।
ਇਹ ਅਫਸਰਾਂ ਨੂੰ ਲੈ ਕੇ ਆਉਣ, ਜਿਹੜਾ ਵੀ ਪਿੰਡ 'ਚ ਕੋਈ ਦੀ ਛੱਤ ਖਰਾਬ ਆ ਉਹਨੂੰ ਪਟਵਾਰੀ ਨੂੰ, ਹੋਰ ਕੋਈ ਬੰਦੇ ਜਿਹੜੇ ਚੰਗੇ ਪਿੰਡ ਦਾ ਸਰਪੰਚ, ਜਿਹੜੇ ਪੰਚ ਆ, ਲੰਬੜਦਾਰ ਆ, ਉਹ ਦੇਖਣ ਵਾਕਿਆ ਇਹਦੀ ਛੱਤ ਖਰਾਬ ਆ, ਉਹਨੂੰ ਦੇਣ ਪਰਚੀ ਵੀ ਆਈ ਤੂੰ ਪੰਜਾਂ ਦਿਨਾਂ ਬਾਅਦ ਪੈਸੇ ਲੈ ਆ ਕੇ, ਹੈਂ। ਤੇ ਉਹ ਉਹ ਚਾਹੀਦਾ ਕਿ ਜਦੋਂ ਇਹਨੀ ਗਦਾਵਰੀਆਂ ਕਰ ਜਾਣੀਆਂ ਉਹਦੀਆਂ ਕਦੋਂ ਉਹਨੂੰ ਤੁਹਾਨੂੰ ਉਹਦਾ ਉਹਦਾ ਤੁਹਾਨੂੰ ਮੁਆਵਜ਼ਾ ਮਿਲਣਾ ਆ, ਕਿੰਨੇ ਛੇ ਮਹੀਨੇ 'ਚ ਮਿਲਣਾ, ਸਾਲ 'ਚ ਮਿਲਣਾ, ਮਿਲਣਾ ਜਾਂ ਨਹੀਂ ਮਿਲਣਾ, ਉਸ ਵੇਲੇ ਆ ਕੇ ਦੇਖ ਸਕਦੇ। ਹੁਣ ਮੌਕੇ ਤੇ ਦੇਖਣ ਵੀ ਵਾਕਿਆ ਹੀ ਖੇਤ ਖਰਾਬ ਆ, ਇਹ ਖੇਤ ਖਰਾਬ ਹੋਇਆ ਆ ਇਹਦਾ, ਹਾਂ ਵੀ ਇਹ ਖੇਤ ਕਿਹਦੇ ਆ, ਇਹ ਫਲਾਨੇ ਬੰਦੇ ਦਾ ਖੇਤ, ਹਾਂ ਉਹਦਾ ਨਾਂ ਲਿਖਣ, ਉਹਨੂੰ ਦੇਣ।
ਕਹਿੰਦੇ ਔਨ ਕਹਿੰਦੇ ਆਨਲਾਈਨ, ਅੱਜ ਕੱਲ੍ਹ ਤਾਂ ਆਨਲਾਈਨ ਹੀ ਕਹਿੰਦੇ ਚੈੱਕ ਕਰ ਚੱਲ ਆਂਦੇ ਨਹੀਂ ਨਾ, ਕਹਿੰਦੇ ਮੌਕੇ ਤੇ ਨਹੀਂ ਆਂਦੇ, ਆਨਲਾਈਨ ਹੀ ਕਰਕੇ ਚੱਲ ਜਾਂਦੇ ਨੇ।
ਭਾਜੀ ਕੁਛ ਵੀ ਕਰ ਉਦੋਂ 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 ਕਰਨ ਨਾ ਉਹ ਦੇਣ ਪਰਚੀ, ਉਹੀ ਜਿਹੜੀ ਸਾਨੂੰ ਜਿਹੜੀ ਸਾਨੂੰ ਪਰਚੀ ਦੇਣੀ ਸੀ ਨਾ, ਕਹਿੰਦੇ ਸੀ ਜਦੋਂ ਅਸੀਂ ਕਹਿੰਦੇ ਵੀ ਪਰਚੀ ਕਦੋਂ ਦੇਣੀ ਆ, ਸਾਡੇ ਗਾਂਹ ਖਰੇ ਨਿਆਣਿਆਂ ਨੇ ਵਰਤਣੀ, ਖਰੇ ਪੋਤਿਆਂ ਨੇ ਵਰਤਣੀ ਆ, ਮਿਲਣੀ ਖੋਣੀ ਕਿ ਨਹੀਂ ਹੋਣੀ, ਉਹ ਨਾ ਦੇਣ ਸਾਨੂੰ ਜਿਹੜੀ ਗਾਂਹ, ਇਹ ਉਸ ਵੇਲੇ ਦੇਣ ਕਿ ਹਾਂ ਵੀ ਤੁਹਾਨੂੰ ਦਸ ਦਿਨ ਦਾ ਤੁਹਾਡੇ ਕੋਲ ਟਾਈਮ ਆ, ਵਾਕਈ ਤੁਹਾਡੀ ਆ ਤੁਹਾਡਾ ਇੰਨਾ ਨੁਕਸਾਨ ਹੋਇਆ, ਤੁਸੀਂ ਆ ਕੇ ਫਲਾਣੇ ਦਫ਼ਤਰ 'ਚੋਂ ਤੁਹਾਡੀ ਜੋ ਵੀ ਹੈਗੀ ਤੁਸੀਂ ਆਪਣਾ ਕਰਾ ਲਿਓ ਕੰਮ, ਇਹ ਤੁਹਾਨੂੰ ਇਹ ਪੈਸੇ ਮਿਲਣੇ ਆ ਜਾਂ ਇਹ ਨਹੀਂ ਕਰਾ ਕੇ ਦੇਣਾ। ਬਾਕੀ ਰਹਿ ਗਈ ਗੱਲ ਕਿ ਇਹਨਾਂ ਦੇ ਜੇ ਇਹ ਨਹੀਂ ਦੇਣਾ ਨਹੀਂ ਗਾ ਕੁਛ, ਹੈ ਨਾ, ਕੁਛ ਨਹੀਂ ਦੇਣਾ ਹੈਗਾ, ਪਰ ਅਸੀਂ ਚਾਹੁੰਦੇ ਵੀ ਨਹੀਂ ਗੇ ਐਡਾ ਵੀ ਕਿਤੇ ਹੈ ਨਹੀਂ ਗੇ, ਮਤਲਬ ਜਿੱਦਾਂ ਜਿੱਥੇ ਭਾਜੀ ਵਾਕਈ ਨੁਕਸਾਨ ਹੋਇਆ, ਸੁਲਤਾਨਪੁਰ ਹੋਇਆ ਜਾਂ ਉਹਨਾਂ 'ਚ ਏਰੀਏ 'ਚ ਹੋਇਆ, ਬਹੁਤ ਹੋਇਆ, ਉੱਥੇ ਕਰਨ ਉਤਰਿਆ।
ਉੱਥੇ ਤਾਂ ਹਾਲੇ ਪਾਣੀ ਵੀ ਨਹੀਂ ਉਤਰਿਆ, ਉਹ ਵਿਚਾਰੇ ਬਾਹਰ ਹੈਗੇ ਨੇ।
ਹੁਣ ਅਸੀਂ ਕਹਿੰਦੇ ਇੱਥੇ ਭਾਜੀ ਬਹੁਤ ਆਉਂਦੇ ਆ, ਅਸੀਂ ਅਗਲੇ ਨੂੰ ਇਹੀ ਬੇਨਤੀ ਕਰੀਦਾ ਵੀ ਭਾਜੀ ਇੱਥੇ ਤਾਂ ਲਾਈਨਾਂ ਲੱਗ ਜਾਂਦੀਆਂ। ਜੇ ਤੁਸੀਂ ਕਹਿ ਲਓ ਵੀ ਜਿਹੜੇ ਬੰਦੇ ਕਹਿੰਦੇ ਵੀ ਆਰਾਮ ਨਾਲ ਘਰ ਜ਼ਰੂਰ ਅੱਗ ਬਾਲਣੀ ਆ, ਬਣਿਆ ਬਣਾਇਆ ਲੰਗਰ ਆ ਰਿਹਾ, ਤੁਸੀਂ ਛਕੋ ਤੇ ਆਰਾਮ ਨਾਲ ਘਰ ਨੂੰ ਜਾਓ। ਤੇ ਕਈਆਂ ਬੰਦਿਆਂ ਕੋਲ ਕੰਮ ਹੈਗਾ ਆ, ਉਹ ਕੰਮ ਛੱਡ ਕੇ ਬੈਠੇ ਆ, ਬਿਲਕੁਲ ਕੰਮ ਬੰਦ ਨਹੀਂ ਹੋ ਗਿਆ, ਜੇ ਦਿਹਾੜੀਦਾਰ ਆ ਹਾਂ ਉਹਦਾ ਕੰਮ ਰੁਕਿਆ, ਬਾਕੀ ਜਿਹੜਾ ਕੰਮ ਕੋਈ ਸ਼ਹਿਰ 'ਚ ਜਾ ਰਿਹਾ ਜਾਂ ਕੋਈ ਆਪਣਾ ਕਰ ਰਿਹਾ, ਉਹ ਵੀ ਇੱਥੇ ਕਈ ਬੰਦੇ ਬੈਠੇ ਆ, ਹੁਣ ਆਪਾਂ ਨਾਂ ਨਹੀਂ ਲੈ ਸਕਦੇ ਕਿਸੇ ਦਾ, ਪਰ ਉਹ ਬੇਨਤੀ ਆ ਵੀ ਜਿਹੜਾ ਇੱਦਾਂ ਨਾ ਲੈ ਕੇ ਆਉਣ ਸਮਾਨ, ਕਿਉਂਕਿ ਉਹਦੇ ਵਿੱਚ ਪੈਸੇ ਦੀ ਬਰਬਾਦੀ ਵੀ ਆ, ਜਿਹੜਾ ਬੰਦੇ ਨੇ ਲੈ ਕੇ ਆਉਣਾ ਉਹ ਉਹਦੀ ਜਿਹੜੀ ਸੇਵਾ ਲੱਗੇ ਵੀ, ਉਹ ਥੋੜ੍ਹੇ ਦਿਨਾਂ ਬਾਅਦ ਆ ਕੇ ਫਿਰ ਦੇਖਣ ਲੋੜ ਆ ਤੇ ਉਹ ਕਰਕੇ ਆਪਣੇ ਹੱਥੀਂ ਕਰਕੇ ਦੇਣ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਹਨਾ। ਇਹ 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 ਜਿਹੜਾ ਮਤਲਬ ਇਹੀ ਆ ਤੁਹਾਡੇ ਮਤਲਬ ਕਹਿ ਲਓ ਚੈਨਲ ਵਾਲੀ ਬੇਨਤੀ ਕਿ ਇੱਦਾਂ ਪੈਸੇ ਨਾ
ਨਹੀਂ ਬਿਲਕੁਲ, ਇਹ ਪਤਾ ਕੀ ਅਸਲ 'ਚ ਕੀ ਹੋ ਰਿਹਾ ਵੇ, ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਭਾਜੀ ਵੀ ਕਹਿ ਰਹੇ, ਅਸੀਂ ਵੀ ਦੇਖਦੇ ਪਏ ਹਾਂ, ਰਾਸ਼ਨ ਹੀ ਆਈ ਜਾਂਦਾ, ਰਾਸ਼ਨ ਹੀ ਆਈ ਜਾਂਦਾ, ਪਿੱਛੋਂ ਫੋਨ ਆਈ ਜਾਂਦੇ, ਹਰ ਬੰਦਾ ਨਾ ਭੇਡ ਚਾਲ 'ਚ ਲੱਗਿਆ, ਮੈਂ ਵੀ ਸੇਵਾ ਕਰ ਲਾਂ। ਭਾਈ ਸੇਵਾ ਕਰਨ ਦਾ ਬਹੁਤ ਮੌਕਾ, ਹਾਲੇ ਤਾਂ ਛੇ ਮਹੀਨੇ ਉੱਠਣਾ ਔਖਾ ਹੋ ਜਾਣਾ,
ਭਾਜੀ ਮੁੜ ਕੇ ਮੁੜ ਕੇ ਭਾਜੀ ਉਸ ਚੀਜ਼ ਦਾ ਹੁਣ ਸਾਡੇ ਕੋਲ ਵੀ ਜਿਹੜੇ ਬੰਦੇ ਬਾਹਰ ਆ ਭਾਜੀ, ਬਹੁਤ ਬੰਦੇ ਆ ਭਾਜੀ, ਗੱਲ ਹੁੰਦੀ ਆ ਉਸ ਵੇਲੇ ਮੌਕੇ ਤੇ ਤੁਹਾਡੇ ਨਾਲ ਖੜਦਾ ਕੌਣ ਆ, ਗੱਲ ਹੁੰਦੀ ਆ ਵੀ ਤੁਹਾਡੇ ਨਾਲ ਕੋਈ ਭਰਾ ਭਾਈ ਭਰਾ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਕਹਿ ਦੇਵੇ ਵੀ ਮੈਂ ਤੇਰੇ ਨਾਲ ਆ ਨਾ, ਉਹ ਹੌਸਲਾ ਆ, ਹਨਾ।
ਹੌਸਲਾ ਹੀ ਬਹੁਤ।
ਤੇ ਬਹੁਤ ਬੰਦੇ ਕਹਿੰਦੇ ਵੀ ਸੇਵਾ ਕਰਨ ਨੂੰ, ਆਪਾਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਤੁਸੀਂ ਨਹੀਂ ਕਰਨੀ। ਪੈਸਾ ਇਕੱਠਾ ਕਰਨ ਤੋਂ ਜਿੰਨਾ ਮਰਜ਼ੀ ਕਰ ਲਓ ਭਾਜੀ, ਪਰ ਜੇ ਤੁਸੀਂ ਸਹੀ ਆ ਤੁਹਾਨੂੰ ਉਸ ਪੈਸੇ ਦਾ ਹਿਸਾਬ ਦੇਣਾ ਪੈਣਾ ਕਿ ਤੁਸੀਂ ਪੈਸਾ ਕਿੱਥੇ ਵਰਤਿਆ। ਤੇ ਤਦੀ ਆਪਾਂ ਉਹਨਾਂ ਨੂੰ ਕਹੀਦਾ ਵੀ ਤੁਸੀਂ ਆ ਕੇ ਆਪਣੇ ਹੱਥੀਂ ਜਿਹੜੀ ਲੋ- ਕਰ ਲਿਓ। ਹੁਣ ਜੇ ਤੁਸੀਂ ਉੱਦਾਂ ਦੇਖਣ ਚੱਲ ਜਾਓ ਪਿੰਡ, ਤਾਂ ਤੁਹਾਨੂੰ ਹਰੇਕ ਨੇ ਕਹਿ ਦੇਣਾ ਵੀ ਮੇਰੀ ਤਾਂ ਕੰਧ ਪਹਿਲਾਂ ਹੀ ਡਿੱਗੀ, ਉਹ ਪਹਿਲਾਂ ਦੀ ਖਰਾਬ ਹੋਵੇ, ਇਹ ਹੁਣ ਡਿੱਗੀ ਆ। ਪਰ ਉਹ ਸਹੀ ਲੱਗਣ, ਪੈਸੇ ਜੋ ਬਣਦੇ ਆ ਉਹ ਲੱਗਣ, ਹਨਾ।
ਜੀ ਭਾਈ।
ਹਾਂਜੀ, ਇੱਕ ਮੈਂ ਹੋਰ ਗੱਲ ਕਰਨੀ ਸੀ। ਜਿੱਦਾਂ ਥੋੜੇ ਦਿਨ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਆਈ ਸੀ ਨਾ, ਜਿੰਨੀ ਜ਼ਮੀਨ ਉਹਦੇ ਵਿੱਚ ਆਈ ਸੀ ਉਹਦੇ ਵਿੱਚ ਪਾਣੀ ਨਹੀਂ ਹੈਗਾ।
ਅੱਛਾ, ਉਹਦੇ 'ਚ ਪਾਣੀ ਨਹੀਂ ਹੈ?
ਹਾਂਜੀ, ਉਹ ਚ ਨੜਿੰਨਵੇਂ ਪਰਸੈਂਟ ਜ਼ਮੀਨ, ਜਾਂ ਆਪਾਂ ਨੱਬੇ ਕਹਿ ਲਈਏ, ਨੱਬੇ ਪਰਸੈਂਟ ਜ਼ਮੀਨ 'ਚ ਪਾਣੀ ਨਹੀਂ ਆਇਆ। ਜਿਹੜੀ ਜ਼ਮੀਨ ਇਹਨਾਂ ਨੇ ਸਾਨੂੰ ਖੇਤੀ ਕਰਨ ਲਈ ਛੱਡਣੀ ਸੀ, ਉਹ ਸਾਰੀ ਡੁੱਬੀ ਹੋਈ ਆ।
ਅੱਛਾ।
ਤੁਸੀਂ ਇਹ ਦੇਖ ਲਓ ਕਿ ਸਰਕਾਰ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਕਿਹੜੀ ਚੰਗੀ ਜ਼ਮੀਨ ਹੈ, ਕਿਹੜੀ ਮਾੜੀ ਜ਼ਮੀਨ ਹੈ ਹੈ ਤੇ ਉਹ ਜਿਹੜੀ ਮਾੜੀ ਜ਼ਮੀਨ ਹੈ ਉਹ ਸਾਡੇ ਲਈ ਛੱਡ ਰਹੇ ਸੀ, ਜਿਹੜੀ ਚੰਗੀ ਜ਼ਮੀਨ ਹੈ ਉਹ ਆਪ ਰੱਖ ਰਹੇ ਸੀ।
ਅਜੇ ਮਾੜਾ ਜਿਹਾ ਵੱਟ ਵੀ ਕੱਢ ਦਿੰਦੇ ਤੇ ਕੀ ਫਰਕ ਪੈਣਾ ਸੀਗਾ?
ਬਸ ਹੁਣ ਤੁਸੀਂ ਦੇ- ਦੇਖ ਸਕਦੇ ਹੋ।
ਅਸੀਂ ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖ ਰਹੇ ਹੋ ਕੁੱਕੜ ਪਿੰਡ ਦੇ ਵਿੱਚ ਜਿਹੜੇ ਇੱਥੇ ਫਲੱਡ ਆਏ ਹੈ, ਇੱਥੇ ਉਹਨਾਂ ਦਾ ਇਹ ਕਹਿਣਾ ਕਿ ਇਹ ਮੈਨ ਮੇਡ ਹੈ ਤੇ ਉਹਨਾਂ ਨੇ ਆਰੋਪ ਵੀ ਲਗਾਏ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਜਿਹੜੀ ਇਸ ਵਿੱਚ ਇਹ ਹੈ ਕਿ ਇੱਥੇ ਇਹਨਾਂ ਨੂੰ ਜ਼ਰੂਰਤ ਤਾਂ ਹੈ, ਲੇਕਿਨ ਮਹੀਨੇ ਬਾਅਦ। ਅੱਜ ਰਾਸ਼ਨ ਲਿਆ ਕੇ ਦੇਣ ਦੀ ਜ਼ਰੂਰਤ ਨਹੀਂ। ਪਿੰਡ ਵਾਲਿਆਂ ਦਾ ਕਹਿਣਾ ਜਦੋਂ ਜ਼ਰੂਰਤ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ ਤੇ ਤੁਸੀਂ ਇੱਥੇ ਆਪਣੀ ਸੇਵਾ ਲਿਆਓ ਤੇ ਆਪਣਾ ਜਿੰਨਾ ਵੀ ਤੁਹਾਡੀ ਮਿਹਨਤ ਹੈ ਜਾਂ ਕੁਝ ਵੀ ਇੱਥੇ ਕਰਨਾ ਚਾਹੁੰਦੇ ਹੋ, ਇੱਥੇ ਆ ਕੇ ਕਰ ਸਕਦੇ ਹੋ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।